ਅੱਠਵਾਂ ਵਚਨ। ਸਰਦੀਆਂ ਦੇ ਦਿਨ ਸੀ। ਅੱਜ ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਸੀ ਤਾਂ ਦਵਿੰਦਰ ਤੇ ਉਸਦੀ ਘਰਵਾਲੀ ਸੁੱਖੀ ਸਵੇਰ ਦਾ ਨਾਸ਼ਤਾ ਕਰਨ ਤੋਂ ਬਾਅਦ ਘਰ ਦਾ ਸਮਾਨ ਲੈਣ ਲਈ ਘਰ ਦੇ ਨੇੜੇ ਵਾਲੀ ਮਾਰਕੀਟ ਵਿੱਚ ਚਲੇ ਗਏ। ਖਰੀਦਦਾਰੀ ਕਰਕੇ ਵਾਪਸ ਆਉਂਦੇ-ਆਉਂਦੇ ਦੁਪਹਿਰ ਦੇ 2 ਵੱਜ ਚੁੱਕੇ ਸੀ। ਚਲਦੇ-ਚਲਦੇ ਰਾਸਤੇ ਵਿੱਚ ਸੁੱਖੀ ਦੇ ਪੈਰ ਅਚਾਨਕ ਰੁਕੇ ਤੇ ਉਹ ਬੜੇ ਗੌਰ ਨਾਲ ਸਾਹਮਣੇ ਵੱਲ ਦੇਖਣ ਲੱਗੀ। ਸਾਹਮਣੇ ਇੱਕ ਪ੍ਰਾਈਵੇਟ ਸਕੂਲ ਦੀ ਬਿਲਡਿੰਗ ਸੀ। ਛੁੱਟੀ ਦਾ ਸਮਾਂ ਸੀ, ਇਸ ਲਈ ਸਕੂਲ ਦਾ ਗੇਟ ਪੂਰਾ ਖੁੱਲ੍ਹਾ ਹੋਇਆ ਸੀ ਤੇ ਇੱਕ ਇੱਕ ਕਰਕੇ ਸਾਰੇ ਬੱਚੇ ਭੱਜਦੇ ਹੋਏ ਗੇਟ ਤੋਂ ਬਾਹਰ ਆ ਰਹੇ ਸੀ। ਕਿਸੇ ਬੱਚੇ ਦੀ ਮਾਂ ਉਸ ਨੂੰ ਲੈਣ ਆਈ ਸੀ ਤਾਂ ਕਿਸੇ ਦਾ ਪਿਓ। ਬਾਹਰ ਆਉਂਦੇ ਹੀ ਬੱਚੇ ਬੜੀ ਖੁਸ਼ੀ ਨਾਲ ਆਪਣੇ ਮੰਮੀ ਪਾਪਾ ਨੂੰ ਦਿਨ ਵਿੱਚ ਕੀ ਕੀ ਹੋਇਆ ਸਭ ਕੁਝ ਦੱਸ ਰਹੇ ਸੀ। ਸਾਰੇ ਬੱਚਿਆਂ ਦੇ ਮਾਂ-ਪਿਓ ਦੇ ਚਿਹਰੇ ਤੇ ਇੱਕ ਸੰਤੋਸ਼ ਜਿਹਾ ਦਿਖਾਈ ਦੇ ਰਿਹਾ ਸੀ। ਬਾਹਰ ਆਉਂਦੇ ਹਰ ਬੱਚੇ ਵੱਲ ਦੇਖਦੇ ਹੋਏ ਸੁੱਖੀ ਗੇਟ ਤੇ ਨਜ਼ਰ ਜਮਾਈ ਹੋਈ ਸੀ ਤੇ ਦਵਿੰਦਰ ਬੋਲਿਆ, ਕੀ ਸੁੱਖੀ, ਤੂੰ ਫਿਰ ਇੱਥੇ ਰੁਕ ਗਈ? ਤੈਨੂੰ ਕਿੰਨੀ ਵਾਰ ਯਾਦ ਦਿਵਾਉਣਾ ਪਵੇਗਾ ਕਿ ਹੁਣ ਸਾਡਾ ਪੁੱਤ ਇੱਥੇ ਨਹੀਂ ਪੜ੍ਹਦਾ। ਉਸ ਦੀ ਪੜ੍ਹਾਈ ਬਹੁਤ ਸਾਲ ਪਹਿਲਾਂ ਹੀ ਪੂਰੀ ਹੋ ਚੁੱਕੀ ਹੈ ਤੇ ਇਹ ਸਕੂਲ ਵੀ ਉਹ ਕਦੋਂ ਦਾ ਛੱਡ ਚੁੱਕਿਆ ਹੈ। ਸਕੂਲ ਤਾਂ ਕੀ, ਹੁਣ ਤਾਂ ਉਹ ਸਾਨੂੰ ਤੇ ਇਸ ਦੇਸ਼ ਨੂੰ ਵੀ ਛੱਡ ਕੇ ਜਾ ਚੁੱਕਿਆ ਹੈ। ਕਹਿੰਦੇ ਕਹਿੰਦੇ ਦਵਿੰਦਰ ਦਾ ਗਲਾ ਭਰ ਗਿਆ ਤੇ ਇੱਧਰ ਉੱਧਰ ਦੇਖਦੇ ਹੋਏ ਆਪਣੀਆਂ ਅੱਖਾਂ ਦੇ ਹੰਝੂ ਲੁਕਾਉਣ ਦੀ ਕੋਸ਼ਿਸ਼ ਕਰਨ ਲੱਗਿਆ। ਜਾਣਦੀ ਹਾਂ, ਪਰ ਫਿਰ ਵੀ ਪਤਾ ਨਹੀਂ ਕਿਉਂ ਹਰ ਵਾਰ ਸਕੂਲ ਦੇ ਸਾਹਮਣੇ ਤੋਂ ਲੰਘਦੇ ਹੋਏ ਪੈਰ ਆਪਣੇ ਆਪ ਰੁਕ ਜਾਂਦੇ ਹਨ, ਇਸ ਉਮੀਦ ਨਾਲ ਕਿ ਅੱਜ ਸਾਡਾ ਬੱਚਾ ਭੱਜਦਾ ਹੋਇਆ ਆਵੇਗਾ ਤੇ ਖੁਸ਼ੀ ਨਾਲ ਮੰਮਾ ਪੁਕਾਰਦਾ ਹੋਇਆ ਮੇਰੇ ਸੀਨੇ ਨਾਲ ਲੱਗ ਜਾਵੇਗਾ। ਸੁੱਖੀ ਨੇ ਕਿਹਾ। ਇਹ ਸੁਣ ਕੇ ਦਵਿੰਦਰ ਕੁਝ ਪਲ ਲਈ ਚੁੱਪ ਹੋ ਗਿਆ ਤੇ ਸੁੱਖੀ ਬੋਲੀ, ਬਹੁਤ ਯਾਦ ਆਉਂਦੀ ਹੈ ਅਮਨਿੰਦਰ ਦੀ, ਤੁਹਾਨੂੰ ਵੀ ਆਉਂਦੀ ਹੋਵੇਗੀ ਨਾ? ਸੁੱਖੀ ਦੀ ਇਸ ਗੱਲ ਤੇ ਦਵਿੰਦਰ ਉਸ ਨੂੰ ਸਮਝਾਉਂਦੇ ਹੋਏ ਬੋਲਿਆ, ਸੁੱਖੀ, ਕਦ ਸਮਝੇਂਗੀ ਤੂੰ? ਬੱਚੇ ਜਦ ਖੁਦ ਬੱਚਿਆਂ ਵਾਲੇ ਹੋ ਜਾਂਦੇ ਹਨ ਤਾਂ ਮੰਨ ਲੈਣਾ ਚਾਹੀਦਾ ਹੈ ਕਿ ਉਹ ਵੱਡੇ ਹੋ ਚੁੱਕੇ ਹਨ, ਉਹਨਾਂ ਦੇ ਫਰਜ਼ ਤੇ ਅਧਿਕਾਰ ਬਦਲ ਜਾਂਦੇ ਹਨ। ਫਿਰ ਅਸੀਂ ਇੱਥੇ ਇਕੱਲੇ ਕਿੱਥੇ ਹਾਂ? ਮੈਂ ਤੇ ਤੂੰ, ਅਸੀਂ ਦੋ ਜਾਣੇ ਹਾਂ ਤਾਂ ਸਹੀ। ਦੋ ਜਾਣੇ ਇਕੱਠੇ ਖੜ੍ਹੇ ਹੋਣ ਤਾਂ ਦੋ ਨਹੀਂ 11 ਹੁੰਦੇ ਹਨ। ਤਾਂ ਸੁੱਖੀ ਬੋਲੀ, ਤੁਹਾਡੀ ਇਹ ਗੱਲ ਸੁਣਨ ਵਿੱਚ ਤਾਂ ਚੰਗੀ ਲੱਗਦੀ ਹੈ, ਪਰ ਇੱਕ ਮਾਂ ਦੇ ਮਨ ਨੂੰ ਸੰਤੁਸ਼ਟ ਨਹੀਂ ਕਰ ਸਕਦੀ। ਮਨ ਦੇ ਅੰਦਰ ਦੀ ਉਦਾਸੀ ਸੁੱਖੀ ਦੇ ਗਲੇ ਨੂੰ ਸੁਕਾ ਰਹੀ ਸੀ। ਫਿਰ ਦਵਿੰਦਰ ਨੇ ਕਿਹਾ, ਸੁੱਖੀ, ਸਾਡੇ ਤੋਂ ਇਲਾਵਾ ਇਸ ਦੇਸ਼ ਵਿੱਚ ਹੋਰ ਵੀ ਇਹੋ ਜਿਹੇ ਮਾਂ-ਪਿਓ ਹਨ ਜਿਨ੍ਹਾਂ ਦੇ ਬੱਚੇ ਉਹਨਾਂ ਨੂੰ ਇੱਥੇ ਛੱਡ ਕੇ ਵਿਦੇਸ਼ ਵਿੱਚ ਵਸ ਗਏ ਹਨ। ਅੱਜ ਕੱਲ੍ਹ ਇਹ ਗੱਲ ਆਮ ਹੋ ਚੁੱਕੀ ਹੈ ਤੇ ਉਂਝ ਵੀ ਫਲਾਈਟ ਵਿੱਚ ਅਮਰੀਕਾ ਤੋਂ ਭਾਰਤ ਆਉਣ ਵਿੱਚ ਸਮਾਂ ਹੀ ਕਿੰਨਾ ਕੁ ਲੱਗਦਾ ਹੈ, ਇਸ ਲਈ ਜ਼ਿਆਦਾ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ। ਹੁਣ ਘਰ ਚੱਲ। ਕਹਿੰਦੇ ਹੋਏ ਦਵਿੰਦਰ ਸੁੱਖੀ ਦਾ ਹੱਥ ਫੜ ਕੇ ਚੱਲ ਪਿਆ। ਉਹ ਸੁੱਖੀ ਨੂੰ ਤਾਂ ਸਮਝਾਉਂਦਾ ਰਹਿੰਦਾ ਸੀ, ਪਰ ਬੱਚਿਆਂ ਤੋਂ ਦੂਰ ਚਲੇ ਜਾਣ ਦਾ ਦੁੱਖ ਉਸਨੂੰ ਅੰਦਰ ਹੀ ਅੰਦਰ ਖਾਈ ਜਾ ਰਿਹਾ ਸੀ। ਚਲਦੇ ਚਲਦੇ ਉਸਦੇ ਮਨ ਦਿਮਾਗ 'ਚ ਅਤੀਤ ਦੀਆਂ ਗੱਲਾਂ ਹਿਲੋਰੇ ਮਾਰਨ ਲੱਗੀਆਂ।
ਮਾਂ, ਬਾਪੂ ਜੀ, ਮੇਰੀ ਵਲਾਇਤ ਵਿੱਚ ਨੌਕਰੀ ਲੱਗ ਗਈ ਹੈ। ਕਈ ਸਾਲਾਂ ਤੋਂ ਮੈਂ ਜੋ ਸੁਪਨਾ ਦੇਖਿਆ ਸੀ, ਉਹ ਅੱਜ ਪੂਰਾ ਹੋਣ ਜਾ ਰਿਹਾ ਹੈ। ਹੁਣ ਮੈਂ ਹਮੇਸ਼ਾ ਦੇ ਲਈ ਅਮਰੀਕਾ ਵਿੱਚ ਸੈਟਲ ਹੋ ਜਾਵਾਂਗਾ। ਹੁਣ ਦੇਖਿਓ ਬਾਪੂ ਜੀ, ਤੁਹਾਡਾ ਪੁੱਤ ਕਿਵੇਂ ਤਰੱਕੀਆਂ ਦੀਆਂ ਉਚਾਈਆਂ ਤੇ ਪਹੁੰਚਦਾ ਹੈ। ਖੁਸ਼ੀ ਨਾਲ ਦਵਿੰਦਰ ਦੇ ਪੁੱਤ ਅਮਨਿੰਦਰ ਨੇ ਇਹ ਗੱਲ ਦੱਸੀ, ਪਰ ਪੁੱਤ ਦੇ ਵਲਾਇਤ ਜਾਣ ਦੀ ਗੱਲ ਸੁਣਦੇ ਹੀ ਦਵਿੰਦਰ ਹੱਕਾ ਬੱਕਾ ਰਹਿ ਗਿਆ ਤੇ ਉਧਰ ਇਹ ਗੱਲ ਸੁਣ ਕੇ ਸੁੱਖੀ ਤਾਂ ਮੰਨੋ ਪੱਥਰ ਹੀ ਹੋ ਗਈ ਸੀ। ਇੱਕ ਸ਼ਬਦ ਵੀ ਉਸ ਦੀ ਜ਼ੁਬਾਨ ਤੋਂ ਨਹੀਂ ਨਿਕਲਿਆ ਸੀ। ਤਦ ਦਵਿੰਦਰ ਆਪਣੇ ਪੁੱਤ ਨੂੰ ਰੋਕਣ ਦਾ ਕਹਿਣ ਦੇ ਇਰਾਦੇ ਨਾਲ ਬੋਲਿਆ, ਇਹ ਕੀ ਕਹਿ ਰਿਹਾ ਹੈ ਪੁੱਤੂ ਪੁੱਤ? ਤੂੰ ਸਾਡਾ ਇਕੱਲਾ ਪੁੱਤ ਹੈ। ਤੂੰ ਹੀ ਸਾਨੂੰ ਛੱਡ ਕੇ ਅਮਰੀਕਾ ਚਲਾ ਜਾਵੇਂਗਾ ਤਾਂ ਇਸ ਉਮਰ ਵਿੱਚ ਅਸੀਂ ਇੱਥੇ ਇਕੱਲੇ ਕਿਵੇਂ ਜੀ ਸਕਾਂਗੇ? ਬਾਪੂ ਜੀ, ਇਹ ਸਮਾਂ emotional ਹੋਣ ਦਾ ਨਹੀਂ ਹੈ। ਆਖਰ ਮੇਰੇ ਫਿਊਚਰ ਦਾ ਸਵਾਲ ਹੈ। ਮੇਰੇ ਸਾਰੇ ਦੋਸਤ ਵਲਾਇਤ ਵਿੱਚ ਜਾ ਕੇ ਵਸ ਗਏ ਹਨ ਤੇ ਕੀ ਕਮਾਲ ਦਾ ਲਾਈਫ ਸਟਾਈਲ ਹੈ ਉਹਨਾਂ ਦਾ। ਤੁਸੀਂ ਕੀ ਚਾਹੁੰਦੇ ਹੋ ਕਿ ਮੈਂ ਜ਼ਿੰਦਗੀ ਭਰ ਇੱਥੇ ਹੀ ਫਸਿਆ ਰਹਿ ਜਾਵਾਂ? ਕਿਉਂ ਪੁੱਤ, ਕੀ ਕਮੀ ਹੈ ਸਾਡੇ ਦੇਸ਼ ਵਿੱਚ? ਮੈਨੂੰ ਚੰਗੀ ਪੈਨਸ਼ਨ ਮਿਲ ਰਹੀ ਹੈ ਤੇ ਤੂੰ ਵੀ ਮੁੰਬਈ ਵਿੱਚ ਚੰਗੀ ਨੌਕਰੀ ਕਰ ਰਿਹਾ ਹੈ। ਇਹ ਘਰ ਵੀ ਸਾਡਾ ਆਪਣਾ ਹੈ। ਆਖਰ ਕਮੀ ਕਿਸ ਚੀਜ਼ ਦੀ ਹੈ ਪੁੱਤ, ਜੋ ਤੂੰ ਆਪਣਾ ਦੇਸ਼, ਆਪਣੇ ਮਾਪਿਆਂ ਨੂੰ ਛੱਡ ਕੇ ਵਲਾਇਤ ਦੀ ਧਰਤੀ ਤੇ ਵਸਣਾ ਚਾਹੁੰਦਾ ਹੈ? ਪੁੱਤ, ਸਾਨੂੰ ਸਮਝਣ ਦੀ ਕੋਸ਼ਿਸ਼ ਕਰ। ਇਸ ਉਮਰ 'ਚ ਅਸੀਂ ਤੇਥੋਂ ਦੂਰ ਰਹਿਣਾ ਨਹੀਂ ਚਾਹੁੰਦੇ। ਅਸੀਂ ਆਪਣੇ ਪੁੱਤ, ਬਹੂ, ਪੋਤੇ ਨਾਲ ਰਹਿਣਾ ਚਾਹੁੰਦੇ ਹਾਂ। ਕੀ ਬਾਪੂ ਜੀ, ਮੇਰੀ ਆਪਣੀ ਵੀ ਕੋਈ ਜ਼ਿੰਦਗੀ ਹੈ ਜਾਂ ਨਹੀਂ? ਮੇਰੀਆਂ ਵੀ ਕੁਝ ਇੱਛਾਵਾਂ ਹਨ, ਕੁਝ ਸੁਪਨੇ ਹਨ ਜਿਨ੍ਹਾਂ ਨੂੰ ਮੈਂ ਪੂਰਾ ਕਰਨਾ ਚਾਹੁੰਦਾ ਹਾਂ। ਅਮਨਿੰਦਰ ਦੇ ਇੰਨਾ ਕਹਿੰਦੇ ਹੀ ਦਵਿੰਦਰ ਬੋਲਿਆ, ਪੁੱਤ, ਵਲਾਇਤ ਜਾਣ ਦਾ ਮੌਕਾ ਤਾਂ ਆਪਣੀ ਨੌਕਰੀ ਦੌਰਾਨ ਮੈਨੂੰ ਵੀ ਮਿਲਿਆ ਸੀ, ਪਰ ਤੇਰੀ ਬੋਰਡ ਦੀ ਪ੍ਰੀਖਿਆ ਕਰਕੇ ਅਸੀਂ ਤਾਂ ਵਿਦੇਸ਼ ਨਹੀਂ ਗਏ ਸੀ। ਅਸੀਂ ਤਾਂ ਪਹਿਲਾਂ ਤੇਰੇ ਬਾਰੇ ਹੀ ਸੋਚਿਆ ਸੀ। ਹੁਣ ਅਮਨਿੰਦਰ ਦੀ ਸਹਿਨ ਸ਼ਕਤੀ ਜਵਾਬ ਦੇਣ ਲੱਗੀ ਸੀ। ਉਹ ਗੁੱਸੇ 'ਚ ਬੋਲਿਆ, ਬਾਪੂ ਜੀ, ਇਹ ਤੁਹਾਡੀ ਬੇਵਕੂਫੀ ਸੀ, ਪਰ ਹੁਣ ਤੁਸੀਂ ਮੈਥੋਂ ਕੀ ਚਾਹੁੰਦੇ ਹੋ ਕਿ ਮੈਂ ਵੀ ਉਹੀ ਬੇਵਕੂਫੀ ਕਰਾਂ? ਭਾਵਨਾਵਾਂ ਵਿੱਚ ਵਹਿ ਕੇ ਲਏ ਗਏ ਗਲਤ ਫੈਸਲੇ ਕਰਕੇ ਸਾਰੀ ਉਮਰ ਪਛਤਾਉਂਦਾ ਰਹਾਂ। ਮਾਫ ਕਰਿਓ ਬਾਪੂ ਜੀ, ਪਰ ਮੈਥੋਂ ਇਹ ਨਹੀਂ ਹੋ ਸਕੇਗਾ। ਮੈਂ ਪ੍ਰੈਕਟੀਕਲ ਹੋ ਕੇ ਆਪਣੇ ਫੈਸਲੇ ਲੈਂਦਾ ਹਾਂ। ਪੁੱਤ ਦਾ ਜਵਾਬ ਸੁਣ ਕੇ ਦਵਿੰਦਰ ਸੁੰਨ ਰਹਿ ਗਿਆ। ਉਹਨਾਂ ਨੇ ਆਪਣੀ ਘਰਵਾਲੀ ਸੁੱਖੀ ਵੱਲ ਦੇਖਿਆ, ਪਰ ਉਸ ਦੀਆਂ ਅੱਖਾਂ 'ਚ ਤਾਂ ਸਿਰਫ ਹੰਝੂ ਹੀ ਹੰਝੂ ਸੀ। ਸ਼ਾਇਦ ਹਾਲੇ ਤੱਕ ਉਹ ਸਦਮੇ ਵਿੱਚ ਸੀ, ਪਰ ਉਸਦੇ ਪੁੱਤ ਅਮਨਿੰਦਰ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪਿਆ। ਵਲਾਇਤ ਦੇ ਸੁਨਹਿਰੇ ਭਵਿੱਖ ਦੀ ਲਾਲਸਾ ਨੇ ਉਸ ਦੇ ਖੰਭ ਜੋ ਲਗਾ ਦਿੱਤੇ ਸੀ। ਮਾਂ ਦੇ ਚਿਹਰੇ ਤੇ ਫੈਲੀ ਨਿਰਾਸ਼ਾ ਤੇ ਉਦਾਸੀ ਦੇ ਭਾਵਾਂ ਨੂੰ ਨਜ਼ਰਅੰਦਾਜ਼ ਕਰਕੇ ਆਖਰਕਾਰ ਉਹ ਉੱਡ ਹੀ ਗਿਆ, ਆਪਣੀ ਪਤਨੀ ਤੇ ਬੱਚਿਆਂ ਨੂੰ ਲੈ ਕੇ ਅਤੇ ਬੁੱਢੇ ਮਾਪਿਆਂ ਨੂੰ ਇਕੱਲੇ ਜਿਉਣ ਤੇ ਮਰਨ ਲਈ ਛੱਡ ਕੇ।
ਪੁਰਾਣੀਆਂ ਗੱਲਾਂ ਨੂੰ ਯਾਦ ਕਰਦੇ ਕਰਦੇ ਦਵਿੰਦਰ ਕਦੋਂ ਘਰ ਦੇ ਬਾਹਰ ਪਹੁੰਚ ਗਿਆ, ਉਸ ਨੂੰ ਪਤਾ ਹੀ ਨਾ ਲੱਗਿਆ। ਸਮਾਨ ਦਾ ਥੈਲਾ ਘਰ ਦੇ ਬਾਹਰ ਦਰਵਾਜ਼ੇ ਤੇ ਰੱਖਦੇ ਹੋਏ ਦਵਿੰਦਰ ਨੇ ਸੁੱਖੀ ਵੱਲ ਹੱਥ ਵਧਾਇਆ, "ਲਿਆ ਸੁੱਖੀ, ਚਾਬੀ ਦੇ।" ਪਰ ਸੁੱਖੀ ਨੇ ਕੋਈ ਹਰਕਤ ਨਾ ਕੀਤੀ। "ਕੀ ਕਰੀ ਜਾਂਦੀ ਐ ਸੁੱਖੀ, ਦੇ ਨਾ ਚਾਬੀ।" ਕਹਿੰਦੇ ਹੋਏ ਦਵਿੰਦਰ ਨੇ ਜਿਵੇਂ ਹੀ ਪਿੱਛੇ ਮੁੜ ਕੇ ਦੇਖਿਆ ਤਾਂ ਹੈਰਾਨ ਰਹਿ ਗਿਆ। ਸੁੱਖੀ ਦੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹੀਆਂ ਹੋਈਆਂ ਸੀ। ਉਹ ਆਪਣਾ ਸਿਰ ਫੜੀ ਖੜ੍ਹੀ ਸੀ ਤੇ ਦੇਖਦੇ ਹੀ ਦੇਖਦੇ ਕੱਟੇ ਦਰਖਤ ਦੀ ਤਰ੍ਹਾਂ ਕਦੋਂ ਜ਼ਮੀਨ ਤੇ ਡਿੱਗ ਗਈ, ਪਤਾ ਹੀ ਨਾ ਲੱਗਿਆ। "ਸੁੱਖੀ, ਕੀ ਹੋਇਆ ਤੈਨੂੰ?" ਕਹਿੰਦੇ ਹੋਏ ਦਵਿੰਦਰ ਮਦਦ ਲਈ ਚੀਕਣ ਲੱਗਿਆ ਤਾਂ ਨੇੜੇ-ਤੇੜੇ ਦੇ ਲੋਕ ਭੱਜੇ ਆਏ ਤੇ ਜਲਦਬਾਜ਼ੀ ਵਿੱਚ ਇੱਕ ਗੱਡੀ ਵਿੱਚ ਲਿਟਾ ਕੇ ਸੁੱਖੀ ਨੂੰ ਹਸਪਤਾਲ ਲਿਜਾਇਆ ਗਿਆ। ਅੰਦਰ ਡਾਕਟਰ ਐਮਰਜੈਂਸੀ ਵਾਰਡ 'ਚ ਸੁੱਖੀ ਦਾ ਟ੍ਰੀਟਮੈਂਟ ਕਰ ਰਹੇ ਸੀ ਤਾਂ ਬਾਹਰ ਬੈਠੇ ਦਵਿੰਦਰ ਦੇ ਹੱਥ ਪੈਰ ਫੁੱਲ ਰਹੇ ਸੀ। ਉਹ ਚਿੰਤਾ 'ਚ ਡੁੱਬ ਰਿਹਾ ਸੀ ਕਿ ਆਖਰ ਉਸ ਦੀ ਪਤਨੀ ਨੂੰ ਇਹੋ ਜਿਹਾ ਕੀ ਹੋਇਆ ਜੋ ਇਸ ਤਰ੍ਹਾਂ ਚੱਕਰ ਖਾ ਕੇ ਡਿੱਗ ਪਈ। ਸ਼ਾਇਦ ਕਮਜ਼ੋਰੀ ਆ ਗਈ ਹੋਵੇਗੀ, ਸੋਚਦੇ ਹੋਏ ਕਦੇ ਆਪਣੇ ਮਨ ਨੂੰ ਸਮਝਾਉਣ ਲੱਗਦਾ ਤਾਂ ਦੂਜੇ ਪਾਸਿਓਂ ਵਿਚਾਰ ਆਉਂਦਾ ਕਿ ਕਿਤੇ ਕੋਈ ਗੰਭੀਰ ਬਿਮਾਰੀ ਤਾਂ ਨਹੀਂ। ਘਬਰਾਹਟ 'ਚ ਆ ਕੇ ਉਹਨਾਂ ਨੇ ਆਪਣੇ ਪੁੱਤ ਨੂੰ ਫੋਨ ਕੀਤਾ, ਪਰ ਦੋ ਤਿੰਨ ਵਾਰ ਕੋਸ਼ਿਸ਼ ਕਰਨ ਤੋਂ ਬਾਅਦ ਵੀ ਅਮਨਿੰਦਰ ਨੇ ਫੋਨ ਨਾ ਚੁੱਕਿਆ। ਥੋੜ੍ਹੀ ਦੇਰ 'ਚ ਨਰਸ ਐਮਰਜੈਂਸੀ ਵਾਰਡ ਤੋਂ ਬਾਹਰ ਆਈ। "ਮੇਰੀ ਘਰਵਾਲੀ ਸੁੱਖੀ ਹੁਣ ਕਿਵੇਂ ਹੈ?" ਦਵਿੰਦਰ ਨੇ ਪੁੱਛਿਆ ਤਾਂ ਨਰਸ ਨੇ ਕਿਹਾ, "ਹਾਲੇ ਟ੍ਰੀਟਮੈਂਟ ਚੱਲ ਰਿਹਾ ਹੈ, ਤੁਸੀਂ ਰਿਸੈਪਸ਼ਨ ਤੇ 50,000 ਰੁਪਏ ਦੀ ਪੇਮੈਂਟ ਜਮ੍ਹਾਂ ਕਰਵਾ ਦਿਓ।" ਦਵਿੰਦਰ ਨੇ ਰਿਸੈਪਸ਼ਨ ਤੇ ਜਾ ਕੇ ਆਪਣੇ ਮੋਬਾਈਲ ਤੋਂ ਪੈਸੇ ਟ੍ਰਾਂਸਫਰ ਕਰ ਦਿੱਤੇ। ਅਗਲੇ ਦਿਨ ਜਦ ਸੁੱਖੀ ਦੀ ਸਾਰੀ ਰਿਪੋਰਟ ਆਈ ਤਾਂ ਜੋ ਕੁਝ ਵੀ ਸਾਹਮਣੇ ਆਇਆ, ਉਸ ਨੂੰ ਜਾਣ ਕੇ ਦਵਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਸੁੱਖੀ ਨੂੰ ਕੈਂਸਰ ਸੀ। ਕੁਝ ਦੇਰ ਤਾਂ ਦਵਿੰਦਰ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਉਹਨਾਂ ਦੇ ਸਰੀਰ ਵਿੱਚ ਜਾਨ ਹੀ ਨਹੀਂ ਹੈ, ਪਰ ਉਹਨਾਂ ਨੇ ਖੁਦ ਨੂੰ ਟੁੱਟਣ ਨਹੀਂ ਦਿੱਤਾ। ਮਨ ਹੀ ਮਨ ਸੋਚ ਲਿਆ ਸੀ ਕਿ ਆਪਣੀ ਘਰਵਾਲੀ ਨੂੰ ਵੀ ਪਰੇਸ਼ਾਨ ਨਹੀਂ ਹੋਣ ਦੇਵਾਂਗਾ। ਐਨੇ 'ਚ ਉਹਨਾਂ ਕੋਲ ਉਹਨਾਂ ਦੇ ਪੁੱਤ ਅਮਨਿੰਦਰ ਦਾ ਫੋਨ ਆਇਆ। ਦਵਿੰਦਰ ਨੇ ਉਸ ਨੂੰ ਸਾਰੀ ਗੱਲ ਦੱਸੀ ਤਾਂ ਅਮਨਿੰਦਰ ਬੋਲਿਆ, "ਤੁਸੀਂ ਚਿੰਤਾ ਨਾ ਕਰੋ ਬਾਊ ਜੀ, ਮਾਂ ਠੀਕ ਹੋ ਜਾਵੇਗੀ। ਬਸ ਉਹਨਾਂ ਦੇ ਖਾਣੇ ਤੇ ਦਵਾਈਆਂ ਦਾ ਧਿਆਨ ਰੱਖਿਓ।" ਪੁੱਤ ਨਾਲ ਗੱਲ ਕਰਕੇ ਦਵਿੰਦਰ ਦਾ ਦਿਲ ਵੀ ਥੋੜ੍ਹਾ ਹਲਕਾ ਹੋ ਗਿਆ ਸੀ। 2 ਦਿਨ ਬਾਅਦ ਸੁੱਖੀ ਨੂੰ ਘਰ ਭੇਜ ਦਿੱਤਾ ਗਿਆ। ਦਵਿੰਦਰ ਉਸ ਦਾ ਖੂਬ ਚੰਗੀ ਤਰ੍ਹਾਂ ਖਿਆਲ ਰੱਖ ਰਿਹਾ ਸੀ। ਆਪਣੇ ਹੱਥਾਂ ਨਾਲ ਉਸ ਲਈ ਪੌਸ਼ਟਿਕ ਖਾਣਾ ਬਣਾਉਂਦਾ ਤੇ ਸਮੇਂ ਤੇ ਦਵਾਈ ਦਿੰਦਾ। ਹਰ ਰੋਜ਼ ਸਵੇਰੇ ਜਾਂ ਸ਼ਾਮ ਨੂੰ ਉਹਨਾਂ ਦੇ ਨਾਲ ਪਾਰਕ ਵਿੱਚ ਟਹਿਲਣ ਜਾਂਦਾ। ਚੈੱਕਅਪ ਲਈ ਤੇ ਇਲਾਜ ਲਈ ਹਸਪਤਾਲ ਵਿੱਚ ਟੈਕਸੀ ਤੇ ਬਿਠਾ ਕੇ ਲਿਜਾਂਦਾ। ਆਪਣੇ ਪਤੀ ਦਵਿੰਦਰ ਦਾ ਇੰਨਾ ਸਮਰਪਣ ਦੇਖ ਕੇ ਸੁੱਖੀ ਦੀਆਂ ਅੱਖਾਂ ਭਰ ਆਉਂਦੀਆਂ, ਪਰ ਦਵਿੰਦਰ ਨੇ ਠਾਣ ਲਿਆ ਸੀ ਕਿ ਉਹ ਸੁੱਖੀ ਨੂੰ ਕੁਝ ਨਹੀਂ ਹੋਣ ਦੇਵੇਗਾ ਤੇ ਉਸ ਦਾ ਚੰਗੀ ਤਰ੍ਹਾਂ ਇਲਾਜ ਕਰਵਾਵੇਗਾ ਤੇ ਉਸ ਨੂੰ ਠੀਕ ਕਰਕੇ ਹੀ ਦਮ ਲਵੇਗਾ।
ਦਿਨ ਐਵੇਂ ਹੀ ਬੀਤਣ ਲੱਗੇ, ਪਰ ਸੁੱਖੀ ਦੀ ਹਾਲਤ ਵਿਗੜਦੀ ਜਾ ਰਹੀ ਸੀ। ਅਕਸਰ ਆਪਣੀ ਹਾਲਤ ਦੇਖ ਕੇ ਉਹ ਕਮਜ਼ੋਰ ਪੈ ਜਾਂਦੀ ਸੀ, ਪਰ ਦਵਿੰਦਰ ਹਮੇਸ਼ਾ ਉਸ ਨੂੰ ਹਿੰਮਤ ਦੇਣ ਦੀ ਹੀ ਕੋਸ਼ਿਸ਼ ਕਰਦਾ, ਇਹ ਕਹਿ ਕੇ ਕਿ ਚੰਗੇ ਇਲਾਜ ਤੇ ਵਿਸ਼ਵਾਸ ਦੇ ਸਹਾਰੇ ਹੀ ਵੱਡੀ ਤੋਂ ਵੱਡੀ ਬਿਮਾਰੀ ਨੂੰ ਹਰਾਇਆ ਜਾ ਸਕਦਾ ਹੈ। ਪਰ ਦਵਿੰਦਰ ਖੁਦ ਕਦੇ-ਕਦੇ ਇਕੱਲਾ ਬੈਠ ਕੇ ਹੰਝੂ ਵਹਾਉਣ ਲੱਗਦਾ ਸੀ। ਘਰਵਾਲੀ ਦੀ ਬਿਮਾਰੀ ਕਰਕੇ ਦਵਿੰਦਰ ਹੁਣ ਮਾਨਸਿਕ ਪੀੜਾ ਦੇ ਨਾਲ-ਨਾਲ ਆਰਥਿਕ ਮੁਸ਼ਕਲਾਂ ਤੋਂ ਵੀ ਪਰੇਸ਼ਾਨ ਹੋਣ ਲੱਗਿਆ ਸੀ। ਆਪਣੇ ਦਿਲ ਦਾ ਬੋਝ ਹਲਕਾ ਕਰਨ ਲਈ ਇੱਕ ਦਿਨ ਸਵੇਰੇ-ਸਵੇਰੇ ਹੀ ਦਵਿੰਦਰ ਨੇ ਫਿਰ ਤੋਂ ਆਪਣੇ ਪੁੱਤ ਨੂੰ ਫੋਨ ਲਗਾਇਆ ਤਾਂ ਉਹਨਾਂ ਦਾ ਪੁੱਤ ਭੜਕਦਾ ਹੋਇਆ ਬੋਲਿਆ ਕਿ ਬਾਪੂ ਜੀ, ਸਮਾਂ ਤਾਂ ਦੇਖ ਲਿਆ ਕਰੋ, ਇੱਥੇ ਰਾਤ ਦੇ 11 ਵੱਜ ਰਹੇ ਹਨ। ਤੁਹਾਨੂੰ ਸ਼ਾਇਦ ਉੱਥੇ ਕੋਈ ਕੰਮ ਨਹੀਂ ਹੋਵੇਗਾ, ਪਰ ਮੈਂ ਇੱਥੇ ਬਹੁਤ ਬਿਜ਼ੀ ਰਹਿੰਦਾ ਹਾਂ। ਪੁੱਤ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ, ਤੇਰੀ ਮਾਂ ਦੀ ਤਬੀਅਤ ਠੀਕ ਨਹੀਂ ਹੈ, ਜਿੰਨਾ ਜਲਦੀ ਹੋ ਸਕੇ ਤੂੰ ਇੱਥੇ ਆ ਜਾ। ਪਰ ਬਾਊ ਜੀ, ਮਾਂ ਦੀ ਤਬੀਅਤ ਠੀਕ ਨਹੀਂ ਹੈ ਤਾਂ ਇਸ ਵਿੱਚ ਮੈਂ ਕੀ ਕਰ ਸਕਦਾ ਹਾਂ? ਬੁਢਾਪੇ 'ਚ ਤਾਂ ਇਹ ਸਭ ਚੱਲਦਾ ਹੀ ਰਹਿੰਦਾ ਹੈ। ਤੁਸੀਂ ਉਹਨਾਂ ਨੂੰ ਡਾਕਟਰ ਨੂੰ ਦਿਖਾਓ। ਉਂਝ ਵੀ ਮੇਰੇ ਉੱਥੇ ਆ ਜਾਣ ਨਾਲ ਉਹਨਾਂ ਦੀ ਬਿਮਾਰੀ ਤਾਂ ਠੀਕ ਨਹੀਂ ਹੋ ਜਾਵੇਗੀ ਨਾ। ਤੇ ਹਾਂ, ਛੋਟੀ-ਮੋਟੀ ਗੱਲ ਲਈ ਮੈਨੂੰ ਫੋਨ ਕਰਕੇ ਪਰੇਸ਼ਾਨ ਨਾ ਕਰਿਆ ਕਰੋ। ਜ਼ਿਆਦਾ ਜ਼ਰੂਰੀ ਹੋਵੇ ਤਾਂ ਮੈਨੂੰ WhatsApp ਤੇ ਮੈਸੇਜ ਕਰ ਦਿਆ ਕਰੋ, ਮੈਂ ਖੁਦ ਤੁਹਾਨੂੰ ਕਾਲ ਕਰ ਲਿਆ ਕਰਾਂਗਾ। ਹੁਣ ਫੋਨ ਰੱਖਦਾ ਹਾਂ, ਸਵੇਰੇ ਦਫ਼ਤਰ ਲਈ ਜਲਦੀ ਜਾਣਾ ਹੈ। ਪੁੱਤ ਦੀ ਇਹ ਗੱਲ ਸੁਣ ਦਵਿੰਦਰ ਹੈਰਾਨ ਰਹਿ ਗਿਆ। ਐਨੇ ਵਿੱਚ ਅੰਦਰੋਂ ਆਵਾਜ਼ ਆਈ, ਕੀ ਹੋਇਆ, ਅਮਨਿੰਦਰ ਨਾਲ ਗੱਲ ਕਰ ਰਹੇ ਹੋ? ਮੇਰੀ ਵੀ ਗੱਲ ਕਰਵਾ ਦਿਓ। ਆਪਣੇ ਕਮਰੇ ਵਿੱਚ ਸੁੱਖੀ ਬੋਲੀ ਤਾਂ ਦਵਿੰਦਰ ਅੰਦਰ ਆਇਆ ਤੇ ਚਿਹਰੇ ਤੇ ਫਿੱਕੀ ਜਿਹੀ ਹਾਸੀ ਲਿਆਉਂਦੇ ਹੋਏ ਬੋਲਿਆ, ਸੁੱਖੀ, ਮੈਨੂੰ ਤਾਂ ਧਿਆਨ ਹੀ ਨਹੀਂ ਰਿਹਾ ਕਿ ਇਸ ਸਮੇਂ ਉੱਥੇ ਰਾਤ ਹੈ। ਉਹ ਤਾਂ ਸੋ ਰਹੇ ਸੀ, ਬੇਵਜ੍ਹਾ ਉਹਨਾਂ ਨੂੰ ਡਿਸਟਰਬ ਕੀਤਾ। ਮੈਂ ਤੇਰੀ ਕੱਲ੍ਹ ਗੱਲ ਕਰਵਾ ਦੇਵਾਂਗਾ। ਵੈਸੇ ਵੀ ਕਿਹਾ ਹੈ ਅਮਨਿੰਦਰ ਨੇ, ਕਦੋਂ ਆਵੇਗਾ ਉਹ ਭਾਰਤ ਸਾਨੂੰ ਮਿਲਣ? ਸੁੱਖੀ ਦੇ ਸਵਾਲ ਤੇ ਦਵਿੰਦਰ ਸੋਚ ਵਿੱਚ ਪੈ ਗਿਆ। ਫਿਰ ਹੜਬੜਾਉਂਦੇ ਹੋਏ ਬੋਲਿਆ, ਹਾਂ ਹਾਂ ਸੁੱਖੀ, ਉਹ ਛੁੱਟੀਆਂ ਲੈਣ ਦੀ ਕੋਸ਼ਿਸ਼ ਕਰ ਰਿਹਾ ਹੈ। ਜਿਵੇਂ ਉਸ ਨੂੰ ਛੁੱਟੀ ਮਿਲ ਜਾਵੇਗੀ, ਉਹ ਭੱਜਿਆ ਆਵੇਗਾ ਤੈਨੂੰ ਮਿਲਣ। ਨਜ਼ਰਾਂ ਚੁਰਾਉਂਦੇ ਹੋਏ ਦਵਿੰਦਰ ਆਪਣੀ ਗੱਲ ਕਹਿ ਕੇ ਉਸੇ ਵੇਲੇ ਕਮਰੇ ਤੋਂ ਬਾਹਰ ਆ ਗਿਆ। ਆਪਣੀ ਘਰਵਾਲੀ ਤੋਂ ਜ਼ਿਆਦਾ ਦੇਰ ਤੱਕ ਸੱਚ ਲੁਕਾਉਣਾ ਉਸਦੇ ਵੱਸ ਵਿੱਚ ਨਹੀਂ ਸੀ। ਪਰ ਥੋੜ੍ਹੀ ਹੀ ਦੇਰ ਵਿੱਚ ਸੁੱਖੀ ਦੀ ਦਰਦ ਭਰੀ ਆਵਾਜ਼ ਆਉਣ ਲੱਗੀ ਤਾਂ ਦਵਿੰਦਰ ਜਲਦੀ ਦੇਣੇ ਉੱਠ ਕੇ ਉਸਦੇ ਕੋਲ ਗਿਆ। ਜਾ ਕੇ ਦੇਖਿਆ ਤਾਂ ਸੁੱਖੀ ਦੀ ਹਾਲਤ ਬਹੁਤ ਖਰਾਬ ਲੱਗ ਰਹੀ ਸੀ। ਉਸਨੇ ਉਸੇ ਵੇਲੇ ਟੈਕਸੀ ਬੁਲਾਈ ਤੇ ਸੁੱਖੀ ਨੂੰ ਹਸਪਤਾਲ ਲੈ ਕੇ ਗਿਆ। ਕੁਝ ਦੇਰ ਬਾਅਦ ਡਾਕਟਰ ਸਾਹਿਬ ਦਵਿੰਦਰ ਦੇ ਕੋਲ ਆਏ। ਉਸ ਸਮੇਂ ਸੁੱਖੀ ਸੋ ਰਹੀ ਸੀ। ਦੇਖੋ ਮਿਸਟਰ ਦਵਿੰਦਰ, ਸੁੱਖੀ ਦੀ ਹਾਲਤ ਗੰਭੀਰ ਹੁੰਦੀ ਜਾ ਰਹੀ ਹੈ। ਉਸ ਦੀ ਬੋਨ ਮੈਰੋ ਟਰਾਂਸਪਲਾਂਟ ਕਰਵਾਉਣ ਦੀ ਜ਼ਰੂਰਤ ਹੈ। ਠੀਕ ਹੈ ਡਾਕਟਰ ਸਾਹਿਬ, ਮੈਂ ਬੋਨ ਮੈਰੋ ਡੋਨੇਟ ਕਰਨ ਨੂੰ ਤਿਆਰ ਹਾਂ। ਨਹੀਂ ਮਿਸਟਰ ਦਵਿੰਦਰ, ਤੁਹਾਡਾ ਬੋਨ ਮੈਰੋ ਮੈਚ ਨਹੀਂ ਹੋਵੇਗਾ।
ਤੁਹਾਡਾ ਪੁੱਤ ਬੋਨ ਮੈਰੋ ਡੋਨੇਟ ਕਰ ਸਕਦਾ ਹੈ ਜਾਂ ਫਿਰ ਸੁੱਖੀ ਦੇ ਭਰਾ ਭੈਣ ਵਿੱਚੋਂ ਕੋਈ ਹੋਰ। ਠੀਕ ਹੈ ਡਾਕਟਰ ਸਾਹਿਬ, ਮੈਂ ਇਸ ਬਾਰੇ 'ਚ ਆਪਣੇ ਪੁੱਤ ਨਾਲ ਗੱਲ ਕਰਦਾ ਹਾਂ। ਪਰ ਮਿਸਟਰ ਦਵਿੰਦਰ, ਜ਼ਰਾ ਜਲਦੀ ਕਰੋ। ਬੋਨ ਮੈਰੋ ਟਰਾਂਸਪਲਾਂਟੇਸ਼ਨ ਇੱਕ ਲੰਬਾ ਪ੍ਰੋਸੈਸ ਹੈ ਤੇ ਸਾਡੇ ਕੋਲ ਸਮਾਂ ਘੱਟ ਹੈ। ਇਸ ਵਿੱਚ ਘੱਟੋ-ਘੱਟ 20 ਤੋਂ 25 ਲੱਖ ਰੁਪਏ ਖਰਚ ਆਵੇਗਾ ਤੇ ਜੇਕਰ ਸਮੇਂ ਤੇ ਟਰਾਂਸਪਲਾਂਟ ਹੋ ਜਾਂਦਾ ਹੈ ਤਾਂ 50% ਦੇ ਚਾਂਸ ਜ਼ਿਆਦਾ ਹੁੰਦੇ ਹਨ ਉਹਨਾਂ ਦੇ ਬਚਣ ਦੇ। ਨਹੀਂ ਤਾਂ? ਨਹੀਂ ਤਾਂ ਕੀ ਡਾਕਟਰ ਸਾਹਿਬ? ਨਹੀਂ ਤਾਂ ਜ਼ਿਆਦਾ ਤੋਂ ਜ਼ਿਆਦਾ 1 ਜਾਂ 1.5 ਮਹੀਨਾ, ਇਸ ਤੋਂ ਜ਼ਿਆਦਾ ਨਹੀਂ। ਆਪਣੀ ਘਰਵਾਲੀ ਦੇ ਦੂਰ ਜਾਣ ਦੇ ਖਿਆਲ ਨਾਲ ਹੀ ਦਵਿੰਦਰ ਅੰਦਰੋਂ ਤੱਕ ਟੁੱਟ ਗਿਆ ਸੀ। ਫਿਰ ਡਾਕਟਰ ਨੇ ਕਿਹਾ, ਤੇ ਹਾਂ ਦਵਿੰਦਰ ਜੀ, ਇਹ ਧਿਆਨ ਰੱਖਿਓ ਕਿ ਤੁਹਾਨੂੰ ਉਹਨਾਂ ਦੀ ਦਵਾਈ ਦਾ ਖਾਸ ਖਿਆਲ ਰੱਖਣਾ ਹੈ। ਇੱਕ ਟਾਈਮ ਦੀ ਵੀ ਦਵਾਈ ਛੁੱਟਣੀ ਨਹੀਂ ਚਾਹੀਦੀ, ਨਹੀਂ ਤਾਂ ਕੁਝ ਵੀ ਹੋ ਸਕਦਾ ਹੈ। ਥੋੜ੍ਹੀ ਦੇਰ ਬਾਅਦ ਦਵਿੰਦਰ ਸੁੱਖੀ ਨੂੰ ਆਪਣੇ ਨਾਲ ਘਰ ਲੈ ਆਇਆ। ਅਗਲੇ ਦਿਨ ਉਹਨਾਂ ਨੇ ਆਪਣੇ ਪੁੱਤ ਨੂੰ ਫੋਨ ਲਗਾਇਆ ਤਾਂ ਫੋਨ ਚੁੱਕਦੇ ਹੀ ਅਮਨਿੰਦਰ ਭੜਕ ਉੱਠਿਆ, ਬਾਪੂ ਜੀ, ਮੈਂ ਤੁਹਾਨੂੰ ਕਿਹਾ ਸੀ ਨਾ, ਵਾਰ-ਵਾਰ ਮੈਨੂੰ ਡਿਸਟਰਬ ਨਾ ਕਰਿਆ ਕਰੋ। ਉਹ ਤਾਂ ਠੀਕ ਹੈ ਪੁੱਤ, ਪਰ ਤੇਰੀ ਮਾਂ। ਬਾਪੂ ਜੀ, ਬੰਦ ਕਰੋ ਮਾਂ ਦੀ ਬਿਮਾਰੀ ਦੇ ਨਾਮ ਤੇ ਮੈਨੂੰ ਬਲੈਕਮੇਲ ਕਰਨਾ ਪਲੀਜ਼। ਫਿਰ ਝਿਜਕਦੇ ਹੋਏ ਦਵਿੰਦਰ ਬੋਲਿਆ, ਪੁੱਤ, ਗੱਲ ਇਹ ਹੈ ਕਿ ਤੇਰੀ ਮਾਂ ਦੇ ਇਲਾਜ ਲਈ ਮੈਨੂੰ ਪੈਸੇ ਚਾਹੀਦੇ ਹਨ। ਮੇਰੇ ਕੋਲ ਜਿੰਨੇ ਪੈਸੇ ਸੀ ਉਹ ਦਵਾਈਆਂ ਤੇ ਖਰਚ ਹੋ ਗਏ। ਪੈਨਸ਼ਨ ਆਉਣ 'ਚ ਤਾਂ ਹਲੇ ਕਾਫੀ ਦਿਨ ਬਾਕੀ ਹਨ ਤੇ ਪੈਨਸ਼ਨ ਵੀ ਤਾਂ ਇੰਨੀ ਨਹੀਂ ਹੈ ਕਿ ਉਸ ਦੇ ਭਰੋਸੇ ਇਲਾਜ ਜਾਰੀ ਰੱਖਿਆ ਜਾ ਸਕੇ। ਤਾਂ ਬਾਪੂ ਜੀ, ਇੰਨਾ ਵੱਡਾ ਘਰ ਹੈ, ਉਹ ਕਿਸ ਦਿਨ ਕੰਮ ਆਵੇਗਾ? ਤੁਸੀਂ ਘਰ ਨੂੰ ਗਿਰਵੀ ਰੱਖ ਕੇ ਬੈਂਕ ਤੋਂ ਪੈਸੇ ਲੈ ਲਓ। ਮੈਨੂੰ ਤੁਹਾਡੇ ਘਰ ਦੀ ਕੋਈ ਜ਼ਰੂਰਤ ਨਹੀਂ ਹੈ। ਪਰ ਪੁੱਤ, ਇਸ ਕੰਮ ਵਿੱਚ ਤਾਂ ਬਹੁਤ ਸਮਾਂ ਲੱਗ ਜਾਵੇਗਾ ਤੇ ਸਾਡੇ ਕੋਲ ਇੰਨਾ ਸਮਾਂ ਨਹੀਂ ਹੈ। ਆਪਣੇ ਪਿਓ ਦੀ ਗੱਲ ਨੂੰ ਕੱਟਦੇ ਹੋਏ ਅਮਨਿੰਦਰ ਬੋਲਿਆ, ਦੇਖੋ ਬਾਪੂ ਜੀ, ਸਮਝਣ ਦੀ ਕੋਸ਼ਿਸ਼ ਕਰੋ, ਮੈਂ ਹਾਲੇ ਬਿਜ਼ੀ ਹਾਂ। ਹੁਣ ਤੁਸੀਂ ਜੋ ਕੁਝ ਕਹਿਣਾ ਹੈ ਤੁਸੀਂ WhatsApp ਜਾਂ SMS ਕਰ ਦਿਓ, ਪਰ ਪੈਸੇ ਭੇਜਣ ਦੀ ਉਮੀਦ ਨਾ ਕਰਿਓ। ਇੰਨਾ ਕਹਿ ਕੇ ਉਸਨੇ ਫੋਨ ਪਟਕ ਦਿੱਤਾ। ਪੁੱਤ ਦੀ ਗੱਲ ਸੁਣ ਕੇ ਦਵਿੰਦਰ ਬੋਲ ਉੱਠਿਆ, ਮਾਂ-ਪਿਓ ਜੇਕਰ ਸੁਪਨੇ ਵਿੱਚ ਵੀ ਆਪਣੇ ਬੱਚਿਆਂ ਨੂੰ ਤਕਲੀਫ ਵਿੱਚ ਦੇਖਦੇ ਹਨ ਤਾਂ ਤਿਲਮਿਲਾ ਉੱਠਦੇ ਹਨ, ਪਰ ਕੀ ਮਾਂ-ਪਿਓ ਨੂੰ ਇੰਨੇ ਕਸ਼ਟ ਦੇਣ ਤੋਂ ਬਾਅਦ ਵੀ ਬੱਚਿਆਂ 'ਚ ਰੱਤੀ ਭਰ ਵੀ ਤਿਲਮਿਲਾਹਟ ਦਾ ਅਹਿਸਾਸ ਨਹੀਂ ਪੈਦਾ ਹੁੰਦਾ? ਵੱਡੇ ਹੋ ਕੇ ਆਪਣੇ ਹੀ ਬੱਚੇ ਕਿਵੇਂ ਇੰਨੇ ਸਵਾਰਥੀ ਤੇ ਪੱਥਰ ਦਿਲ ਹੋ ਜਾਂਦੇ ਹਨ? ਕਾਫੀ ਦੇਰ ਤੱਕ ਕੁਝ ਸੋਚ ਵਿਚਾਰ ਕਰਦੇ ਹੋਏ ਕੁਰਸੀ ਤੇ ਐਵੇਂ ਹੀ ਬੈਠੇ ਦਵਿੰਦਰ ਨੂੰ ਆਪਣੇ ਪੁੱਤ ਦੀਆਂ ਗੱਲਾਂ ਕਿਸੇ ਦਰਦ ਦਾ ਅਹਿਸਾਸ ਕਰਵਾ ਰਹੀਆਂ ਸਨ। ਅੱਖਾਂ ਤੋਂ ਟਪਕਦੇ ਖਾਰੇ ਪਾਣੀ ਨੇ ਹਥੇਲੀ ਤੇ ਗੱਲ੍ਹਾਂ ਵਿੱਚ ਚਿਪਚਿਪਾਹਟ ਪੈਦਾ ਕਰ ਦਿੱਤੀ ਸੀ। ਦਵਿੰਦਰ ਨੇ ਉੱਠ ਕੇ ਆਪਣਾ ਚਿਹਰਾ ਸਾਫ਼ ਕੀਤਾ ਤੇ ਫਿਰ ਚਿਹਰੇ ਤੇ ਇੱਕ ਨਕਲੀ ਜਿਹੀ ਮੁਸਕਾਨ ਲਿਆ ਕੇ ਸੁੱਖੀ ਕੋਲ ਦਵਾਈਆਂ ਲੈ ਕੇ ਆ ਗਿਆ।
ਕਿੰਨਾ ਖਿਆਲ ਰੱਖਦੇ ਹੋ ਤੁਸੀਂ ਮੇਰਾ, ਇੱਕ ਸਮੇਂ ਦੀ ਦਵਾਈ ਵੀ ਨਹੀਂ ਭੁੱਲਦੇ। ਨਹੀਂ, ਖਿਆਲ ਤਾਂ ਹਮੇਸ਼ਾ ਤੂੰ ਮੇਰਾ ਰੱਖਿਆ ਹੈ ਸੁੱਖੀ, ਤੇ ਜਾਣਦੀ ਹੈ ਅੱਜ ਪੂਰੇ 40 ਸਾਲ ਹੋ ਗਏ ਹਨ ਤੈਨੂੰ ਇਹ ਸਭ ਕਰਦੇ ਕਰਦੇ, ਦਵਿੰਦਰ ਨੇ ਕਿਹਾ ਤਾਂ ਸੁੱਖੀ ਹੈਰਾਨ ਹੁੰਦੇ ਹੋਏ ਬੋਲੀ, ਹਾਂ, ਇਹ ਤਾਂ ਮੈਂ ਭੁੱਲ ਹੀ ਗਈ ਸੀ ਕਿ ਅੱਜ ਸਾਡੀ ਵਿਆਹ ਦੀ ਵਰ੍ਹੇਗੰਢ ਹੈ। ਤਾਂ ਦਵਿੰਦਰ ਨੇ ਕਿਹਾ, ਹਾਂ ਸੁੱਖੀ, ਮੈਨੂੰ ਅੱਜ ਵੀ ਯਾਦ ਹੈ ਉਹ ਦਿਨ ਜਦ ਦੁਲਹਨ ਬਣ ਕੇ ਤੂੰ ਇਸ ਘਰ ਵਿੱਚ ਆਈ ਸੀ। ਫਿਰ ਸੁੱਖੀ ਮੁਸਕਰਾ ਉੱਠੀ ਤੇ ਬੋਲੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਆਪਣੇ ਵਿਆਹ ਦੀ ਹਰ ਵਰ੍ਹੇਗੰਢ ਨੂੰ ਕਿੰਨੇ ਪਿਆਰ ਤੇ ਉਤਸ਼ਾਹ ਨਾਲ ਸੈਲੀਬ੍ਰੇਟ ਕਰਦੇ ਆਏ ਹਾਂ। ਪਿਛਲੀ ਵਾਰ ਤੁਸੀਂ ਮੈਨੂੰ ਲਾਲ ਰੰਗ ਦਾ ਸੂਟ ਲਿਆ ਕੇ ਦਿੱਤਾ ਸੀ। ਹਾਂ ਸੁੱਖੀ, ਲਾਲ ਰੰਗ ਦਾ ਸੂਟ ਤੇਰੇ ਗੋਰੇ ਚਿਹਰੇ ਨੂੰ ਹੋਰ ਵੀ ਜ਼ਿਆਦਾ ਖੂਬਸੂਰਤ ਬਣਾ ਰਿਹਾ ਸੀ। ਹੱਥਾਂ ਵਿੱਚ ਲਾਲ-ਲਾਲ ਚੂੜੀਆਂ, ਲਾਲ ਸੰਧੂਰ ਨਾਲ ਭਰਿਆ ਚੀਰ, ਗਲੇ ਵਿੱਚ ਮੰਗਲ ਸੂਤਰ ਤੇ ਪੈਰਾਂ ਵਿੱਚ ਛਮ-ਛਮ ਵੱਜਦੀ ਪਾਇਲ। ਇੰਨੀ ਉਮਰ 'ਚ ਵੀ ਤੂੰ ਕਿੰਨੀ ਖੂਬਸੂਰਤ ਲੱਗ ਰਹੀ ਸੀ। ਤਾਂ ਸੁੱਖੀ ਮੁਸਕਰਾਉਂਦੇ ਹੋਏ ਬੋਲੀ, ਪਤਾ ਹੈ, ਮੇਰੀ ਉਮਰ ਦੀਆਂ ਬਾਕੀ ਸਾਰੀਆਂ ਔਰਤਾਂ ਕਹਿੰਦੀਆਂ ਸੀ ਕਿ ਅਸੀਂ ਬਹੁਤ ਕਰ ਲਿਆ ਸਜਣਾ ਸਵਰਨਾ, ਇਸ ਉਮਰ 'ਚ ਕੀ ਚੰਗਾ ਲੱਗਦਾ ਹੈ ਇਹ ਸਭ, ਪਰ ਮੈਂ ਖੁਦ ਨੂੰ ਕਦੇ ਉਮਰ ਦੇ ਹਵਾਲੇ ਨਹੀਂ ਕੀਤਾ ਸੀ, ਪਰ ਜਦ ਹਾਲਾਤ ਇਹੋ ਜਿਹੇ ਹੋ ਗਏ। ਕਹਿੰਦੇ ਕਹਿੰਦੇ ਸੁੱਖੀ ਦਾ ਗਲਾ ਸੁੱਕ ਗਿਆ ਤੇ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਫਿਰ ਕੁਝ ਦੇਰ ਦੀ ਚੁੱਪੀ ਤੋਂ ਬਾਅਦ ਬੋਲੀ, ਯਾਦ ਹੈ ਤੁਹਾਨੂੰ ਉਹ ਦਿਨ ਜਦ ਤੁਸੀਂ ਮੇਰਾ ਹੱਥ ਫੜ ਕੇ ਮੈਨੂੰ ਕਿਹਾ ਸੀ ਕਿ ਮੈਂ ਤੇਥੋਂ ਸਾਡੇ ਵਿਆਹ ਦਾ 8ਵਾਂ ਵਚਨ ਮੰਗਣਾ ਚਾਹੁੰਦਾ ਹਾਂ। ਮੈਂ ਤਾਂ ਇਹ ਸੋਚ ਕੇ ਹੈਰਾਨ ਰਹਿ ਗਈ ਸੀ ਕਿ 7 ਵਚਨ ਘੱਟ ਸੀ ਜੋ ਹੁਣ ਇੱਕ ਹੋਰ ਮੰਗ ਰਹੇ ਹੋ। ਤਾਂ ਤੁਸੀਂ ਮੈਨੂੰ ਕਿਹਾ ਸੀ ਕਿ ਮੈਨੂੰ ਇਹ ਵਚਨ ਚਾਹੀਦਾ ਹੈ ਕਿ ਤੂੰ ਹਮੇਸ਼ਾ ਐਵੇਂ ਹੀ ਮੇਰਾ ਸਾਥ ਨਿਭਾਵੇਂਗੀ, ਚਾਹੇ ਕਿਹੋ ਜਿਹੇ ਵੀ ਹਾਲਾਤ ਕਿਉਂ ਨਾ ਹੋਣ, ਕੋਈ ਵੀ ਮੁਸ਼ਕਲ ਕਿਉਂ ਨਾ ਹੋਵੇ, ਤੂੰ ਮੇਰਾ ਸਾਥ ਨਹੀਂ ਛੱਡੇਂਗੀ। ਤੇ ਮੈਂ ਵੀ ਤੁਹਾਨੂੰ ਉਹ ਵਚਨ ਦੇ ਦਿੱਤਾ ਸੀ। ਇੰਨਾ ਕਹਿ ਕੇ ਸੁੱਖੀ ਨੇ ਦਵਿੰਦਰ ਦਾ ਹੱਥ ਆਪਣੇ ਹੱਥ ਵਿੱਚ ਲਿਆ ਤੇ ਰੋਂਦੇ ਹੋਏ ਬੋਲੀ, ਅੱਜ ਤੱਕ ਮੈਂ ਆਪਣੇ ਉਸ ਵਚਨ ਨੂੰ ਨਿਭਾਇਆ ਸੀ, ਪਰ ਹੁਣ ਸ਼ਾਇਦ। ਇੰਨਾ ਸੁਣਦੇ ਹੀ ਦਵਿੰਦਰ, ਜੋ ਹੁਣ ਤੱਕ ਆਪਣੀ ਘਰਵਾਲੀ ਦੇ ਸਾਹਮਣੇ ਆਪਣੇ ਦਿਲ ਨੂੰ ਮਜ਼ਬੂਤ ਕਰੀ ਬੈਠਾ ਸੀ, ਅਚਾਨਕ ਜਿਵੇਂ ਟੁੱਟ ਕੇ ਬਿਖਰ ਗਿਆ ਤੇ ਸੁੱਖੀ ਦੇ ਗਲੇ ਲੱਗ ਕੇ ਫੁੱਟ-ਫੁੱਟ ਕੇ ਰੋ ਪਿਆ। ਦੋਨੋਂ ਹੰਝੂ ਵਹਾ ਰਹੇ ਸੀ। ਇੱਕ ਦੂਜੇ ਦਾ ਸਾਥ ਛੁੱਟਣ ਦੇ ਵਿਚਾਰ ਦੇ ਨੇ ਹੀ ਦੋਨਾਂ ਦੇ ਅੰਦਰ ਤੱਕ ਕੰਬਾ ਦਿੱਤੇ ਸੀ। ਬਸ ਸੁੱਖੀ, ਬਹੁਤ ਹੋਇਆ ਹੁਣ ਰੋਣਾ ਧੋਣਾ, ਹੁਣ ਤੂੰ ਠੀਕ ਹੋਣਾ ਹੈ ਮੇਰੇ ਲਈ, ਇਸ ਲਈ ਜਲਦੀ ਤੋਂ ਇੱਕ ਖਾਲੀ ਢਿੱਡ ਵਾਲੀ ਦਵਾਈ ਖਾ ਲੈ, ਫਿਰ ਨਾਸ਼ਤਾ ਵੀ ਕਰਨਾ ਹੈ। ਕਹਿੰਦੇ ਹੋਏ ਦਵਿੰਦਰ ਨੇ ਸੁੱਖੀ ਨੂੰ ਦਵਾਈ ਦਿੱਤੀ ਤੇ ਜਿਵੇਂ ਹੀ ਉੱਠ ਕੇ ਜਾਣ ਲੱਗਿਆ ਤਾਂ ਪਿੱਛੋਂ ਉਹਨਾਂ ਦਾ ਹੱਥ ਫੜਦੇ ਹੋਏ ਸੁੱਖੀ ਬੋਲੀ, ਬਹੁਤ ਪਰੇਸ਼ਾਨੀ ਉਠਾਉਣੀ ਪੈ ਰਹੀ ਹੈ ਨਾ ਤੁਹਾਨੂੰ ਮੇਰੀ ਵਜ੍ਹਾ ਨਾਲ। ਕੀ ਕਰਾਂ, ਮੇਰਾ ਵੀ ਤੁਹਾਨੂੰ ਛੱਡ ਕੇ ਜਾਣ ਦਾ ਦਿਲ ਨਹੀਂ ਕਰਦਾ। ਤੂੰ ਕਿਤੇ ਨਹੀਂ ਜਾਵੇਂਗੀ ਸੁੱਖੀ, ਇੱਕਦਮ ਠੀਕ ਹੋ ਜਾਵੇਂਗੀ। ਫਿਰ ਸੁੱਖੀ ਨੇ ਕਿਹਾ, ਤੁਹਾਡੀ ਅਮਰਿੰਦਰ ਨਾਲ ਗੱਲ ਹੋਈ? ਨਹੀਂ, ਕੁਝ ਦੇਰ ਪਹਿਲਾਂ ਫੋਨ ਕੀਤਾ ਸੀ, ਉਸਨੇ ਚੁੱਕਿਆ ਨਹੀਂ, ਦਫ਼ਤਰ ਵਿੱਚ ਬਿਜ਼ੀ ਰਹਿੰਦਾ ਹੈ। ਇਹ ਕੀ ਗੱਲ ਹੋਈ, ਇਹੋ ਜਿਹਾ ਵੀ ਕੀ ਬਿਜ਼ੀ ਹੋ ਗਿਆ ਕਿ ਬਿਮਾਰ ਮਾਂ ਦਾ ਹਾਲ ਜਾਣਨ ਲਈ ਵੀ ਉਸਦੇ ਕੋਲ ਸਮਾਂ ਨਹੀਂ ਹੈ?
ਉਸ ਨੂੰ ਫਿਰ ਤੋਂ ਫੋਨ ਲਗਾਓ, ਇੱਕ ਵਾਰ ਗੱਲ ਕਰਨੀ ਹੈ ਉਸ ਨਾਲ। ਨਹੀਂ ਸੁੱਖੀ, ਸ਼ਾਇਦ ਉਹ ਹਲੇ ਵੀ ਬਿਜ਼ੀ ਹੋਵੇ। ਮੈਂ ਕੱਲ੍ਹ ਗੱਲ ਕਰਵਾ ਦੇਵਾਂਗਾ। ਕੀ ਤੁਸੀਂ ਵੀ ਹਰ ਰੋਜ਼ ਕੱਲ੍ਹ ਕੱਲ੍ਹ ਕਹਿ ਕੇ ਗੱਲ ਨੂੰ ਟਾਲਦੇ ਰਹਿੰਦੇ ਹੋ। ਇੱਕ ਵਾਰ ਤਾਂ ਗੱਲ ਕਰਵਾ ਦਿਓ ਉਸ ਨਾਲ। ਗੱਲ ਕਰਨ ਦਾ ਬਹੁਤ ਦਿਲ ਕਰਦਾ ਹੈ। ਹੋ ਸਕੇ ਤਾਂ ਵੀਡੀਓ ਕਾਲ ਤੇ ਗੱਲ ਕਰਵਾ ਦਿਓ। ਉਸ ਦੇ ਨਾਲ ਨਾਲ ਬੱਚਿਆਂ ਦਾ ਚਿਹਰਾ ਵੀ ਦੇਖਣ ਨੂੰ ਮਿਲ ਜਾਵੇਗਾ। ਦਵਿੰਦਰ ਨੇ ਆਪਣੇ ਪੁੱਤ ਨੂੰ ਵੀਡੀਓ ਕਾਲ ਲਗਾਈ, ਪਰ ਕੋਈ ਜਵਾਬ ਨਾ ਆਇਆ। ਸੁੱਖੀ ਦੇ ਵਾਰ-ਵਾਰ ਜਿੱਦ ਕਰਨ ਤੇ ਦਵਿੰਦਰ ਨੇ ਫੋਨ ਲਾਇਆ ਤਾਂ ਦੂਜੇ ਪਾਸਿਓਂ ਆਵਾਜ਼ ਆਈ, ਆਖਰ ਤੁਸੀਂ ਚਾਹੁੰਦੇ ਕੀ ਹੋ ਮੈਥੋਂ? ਸਾਰੇ ਕੰਮ ਛੱਡ ਕੇ ਕੀ ਮੈਂ ਸਾਰਾ ਦਿਨ ਤੁਹਾਡੇ ਨਾਲ ਫੋਨ ਤੇ ਹੀ ਗੱਲਾਂ ਕਰਦਾ ਰਹਾਂ? ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਹੈ ਕਿ ਮੈਨੂੰ ਤੁਹਾਡਾ ਫਲੈਟ ਨਹੀਂ ਚਾਹੀਦਾ। ਤੁਸੀਂ ਉਸ ਤੇ ਬੈਂਕ ਤੋਂ ਲੋਨ ਲੈ ਸਕਦੇ ਹੋ ਤੇ ਜੋ ਮਨ ਵਿੱਚ ਆਵੇ ਉਹ ਕਰ ਸਕਦੇ ਹੋ। ਇਹ ਸੁਣ ਕੇ ਦਵਿੰਦਰ ਨੇ ਫੋਨ ਕੱਟ ਦਿੱਤਾ ਤੇ ਬੋਲਿਆ, ਸੁੱਖੀ, ਅਮਨਿੰਦਰ ਨੇ ਕਿਹਾ ਹੈ ਕਿ ਉਸ ਨੂੰ ਬਹੁਤ ਕੰਮ ਹੈ, ਜਦ ਫ੍ਰੀ ਹੋਵੇਗਾ ਤਾਂ ਆਪਣੇ ਆਪ ਫੋਨ ਕਰ ਲਵੇਗਾ। ਮੈਂ ਤੈਨੂੰ ਕਿਹਾ ਸੀ ਨਾ ਕਿ ਉਹ ਹਾਲੇ ਬਿਜ਼ੀ ਹੋਵੇਗਾ, ਪਰ ਤੂੰ ਹੈ ਕਿ ਮੰਨਦੀ ਹੀ ਕਿੱਥੇ ਹੈ। ਹੁਣ ਖਾਣਾ ਖਾ ਲੈ, ਦਵਾਈ ਲੈਣ ਦਾ ਸਮਾਂ ਹੋ ਗਿਆ ਹੈ। ਸੁੱਖੀ ਦਵਿੰਦਰ ਦੇ ਮਨ ਦੇ ਭਾਵ ਨੂੰ ਸਮਝ ਗਈ ਸੀ ਤੇ ਉਸਦੇ ਮੋਢੇ ਤੇ ਹੱਥ ਰੱਖਦੇ ਹੋਏ ਬੋਲੀ, ਕੋਈ ਗੱਲ ਨਹੀਂ, ਤੁਸੀਂ ਉਦਾਸ ਨਾ ਹੋਵੋ। ਪੁੱਤ ਦੀ ਆਪਣੀ ਜ਼ਿੰਦਗੀ ਹੈ, ਆਪਣੇ ਪੈਰਾਂ ਤੇ ਖੜਾ ਹੈ, ਖੁਸ਼ ਹੈ। ਇਸ ਤੋਂ ਜ਼ਿਆਦਾ ਸਾਨੂੰ ਹੋਰ ਕੀ ਚਾਹੀਦਾ ਹੈ? ਉਸਦੀ ਖੁਸ਼ੀ 'ਚ ਹੀ ਸਾਨੂੰ ਆਪਣੀ ਖੁਸ਼ੀ ਨੂੰ ਲੱਭਣਾ ਚਾਹੀਦਾ ਹੈ। ਉਹ ਕੰਮ ਵਿੱਚ ਬਿਜ਼ੀ ਰਹਿੰਦਾ ਹੋਵੇਗਾ ਨਾ, ਤਾਂ ਜ਼ਬਰਦਸਤੀ ਉਸਨੂੰ ਇੱਥੇ ਬੁਲਾ ਕੇ ਅਸੀਂ ਉਸਦੀ ਤਰੱਕੀ ਵਿੱਚ ਮੁਸ਼ਕਲ ਕਿਉਂ ਪਾਈਏ? ਆਪਣੀਆਂ ਅੱਖਾਂ ਦੇ ਹੰਝੂ ਲੁਕਾਉਣ ਦੀ ਕੋਸ਼ਿਸ਼ ਕਰਦੇ ਹੋਏ ਸੁੱਖੀ ਨੇ ਕਿਹਾ ਤੇ ਦਵਾਈ ਲੈਣ ਲਈ ਆਪਣਾ ਹੱਥ ਅੱਗੇ ਵਧਾ ਦਿੱਤਾ। ਫਿਰ ਕੁਝ ਦੇਰ ਬਾਅਦ ਪਾਣੀ ਦਾ ਗਿਲਾਸ ਵਾਪਸ ਦਿੰਦੇ ਹੋਏ ਬੋਲੀ, ਇੱਕ ਇੱਛਾ ਹੈ ਮੇਰੀ, ਵਾਅਦਾ ਕਰੋ ਉਸ ਨੂੰ ਜ਼ਰੂਰ ਪੂਰਾ ਕਰੂੰਗੀ। ਦਵਿੰਦਰ ਨੇ ਉਸ ਨੂੰ ਪ੍ਰਸ਼ਨਵਾਚਕ ਨਜ਼ਰਾਂ ਨਾਲ ਦੇਖਿਆ ਤਾਂ ਸੁੱਖੀ ਬੋਲੀ, ਮੈਂ ਚਾਹੁੰਦੀ ਹਾਂ ਕਿ ਮੇਰੇ ਮਰਨ ਤੋਂ ਬਾਅਦ ਮੇਰਾ ਅੰਤਿਮ ਸੰਸਕਾਰ ਅਮਨਿੰਦਰ ਦੇ ਹੱਥੋਂ ਹੀ ਹੋਵੇ। ਮੇਰੀ ਚਿਤਾ ਨੂੰ ਮੁਖਾਗਨੀ ਮੇਰਾ ਪੁੱਤ ਹੀ ਦੇਵੇ। ਇਹ ਤੂੰ ਕੀ ਕਹਿ ਰਹੀ ਹੈ ਸੁੱਖੀ? ਤੂੰ ਕਿਤੇ ਨਹੀਂ ਜਾ ਰਹੀ, ਕੰਬਦੇ ਬੁੱਲ੍ਹਾਂ ਨਾਲ ਦਵਿੰਦਰ ਬੋਲਿਆ। ਬਸ ਹੁਣ ਰਹਿਣ ਵੀ ਦਿਓ, ਮੈਨੂੰ ਸਭ ਪਤਾ ਹੈ। ਜਿਸ ਸਮੇਂ ਡਾਕਟਰ ਸਾਹਿਬ ਤੁਹਾਨੂੰ ਮੇਰੀ ਹਾਲਤ ਦੇ ਬਾਰੇ ਦੱਸ ਰਹੇ ਸੀ, ਉਸ ਸਮੇਂ ਮੈਂ ਸੁੱਤੀ ਨਹੀਂ ਸੀ, ਸਭ ਸੁਣ ਲਿਆ ਸੀ ਮੈਂ। ਇਹ ਗੱਲ ਸੁਣਦੇ ਹੀ ਦਵਿੰਦਰ ਹੈਰਾਨ ਰਹਿ ਗਿਆ। ਫਿਰ ਸੁੱਖੀ ਬੋਲੀ, ਬਸ ਮੈਨੂੰ ਇਹ ਵਚਨ ਦਿਓ ਕਿ ਤੁਸੀਂ ਮੇਰੀ ਅੰਤਿਮ ਇੱਛਾ ਨੂੰ ਜ਼ਰੂਰ ਪੂਰਾ ਕਰੋਗੇ। ਨਹੀਂ ਸੁੱਖੀ, ਤੂੰ ਜਾਣਦੀ ਹੈ ਇਸ ਇੱਛਾ ਨੂੰ ਪੂਰਾ ਕਰਨਾ ਮੇਰੇ ਵੱਸ ਦੀ ਗੱਲ ਨਹੀਂ ਹੈ। ਮੈਂ ਨਾਸ਼ਤਾ ਲੈ ਕੇ ਆਉਂਦਾ ਹਾਂ। ਇਹ ਕਹਿ ਦਵਿੰਦਰ ਜੀ ਰਸੋਈ ਘਰ ਵਿੱਚ ਚਲੇ ਗਏ ਤੇ ਜੀ ਭਰ ਕੇ ਰੋਏ। ਸੁੱਖੀ ਦੀ ਵਿਗੜਦੀ ਹਾਲਤ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਸੀ। ਦਿਲ ਵਿੱਚ ਹਰ ਪਲ ਇੱਕ ਅਣਜਾਣਾ ਜਿਹਾ ਡਰ ਰਹਿੰਦਾ ਸੀ। 2 ਦਿਨ ਬੀਤੇ। ਦਵਿੰਦਰ ਦੇ ਮੋਬਾਈਲ ਦੀ ਘੰਟੀ ਵੱਜੀ। ਉਹਨਾਂ ਦੇ ਪੁੱਤ ਦਾ ਫੋਨ ਸੀ। ਬੜੀ ਉਤਸੁਕਤਾ ਨਾਲ ਉਹਨਾਂ ਨੇ ਫੋਨ ਚੁੱਕਿਆ ਤਾਂ ਦੂਜੇ ਪਾਸਿਓਂ ਆਵਾਜ਼ ਆਈ, ਬਾਪੂ ਜੀ, ਮੈਂ ਇੰਡੀਆ ਆ ਰਿਹਾ ਹਾਂ। ਸੁਣਦੇ ਹੀ ਦਵਿੰਦਰ ਦਾ ਚਿਹਰਾ ਖਿੜ ਉੱਠਿਆ।
ਸੱਚ ਪੁੱਤ, ਕਦ ਆ ਰਿਹਾ ਹੈ ਤੂੰ? ਬਸ ਬਾਪੂ ਜੀ, 4 ਦਿਨ ਬਾਅਦ ਉੱਥੇ ਪਹੁੰਚ ਜਾਵਾਂਗਾ। ਚੰਗਾ ਤਾਂ ਠੀਕ ਹੈ, ਮੈਂ ਡਾਕਟਰ ਤੋਂ ਅਪਾਇੰਟਮੈਂਟ ਲੈ ਲੈਂਦਾ ਹਾਂ। ਦਵਿੰਦਰ ਦੇ ਮਨ ਵਿੱਚ ਇੱਕ ਆਸ ਜਾਗੀ ਤਾਂ ਅਮਨਿੰਦਰ ਬੋਲਿਆ, ਪਰ ਬਾਪੂ ਜੀ, ਮੈਂ ਮੁੰਬਈ ਆ ਰਿਹਾ ਹਾਂ ਤਾਂ ਇਸ ਵਿੱਚ ਡਾਕਟਰ ਦਾ ਕੀ ਮਤਲਬ ਹੈ? ਮੈਂ ਉੱਥੇ ਸਿਰਫ ਇੱਕ ਬਿਜ਼ਨਸ ਮੀਟਿੰਗ ਲਈ ਆ ਰਿਹਾ ਹਾਂ। ਹਾਲਾਂਕਿ ਥੋੜ੍ਹੀ ਮੁਸ਼ਕਲ ਤਾਂ ਹੋਵੇਗੀ, ਪਰ ਥੋੜ੍ਹਾ ਸਮਾਂ ਕੱਢ ਕੇ ਤੁਹਾਨੂੰ ਮਿਲਣ ਜ਼ਰੂਰ ਆ ਜਾਵਾਂਗਾ। ਤੇ ਹਾਂ ਬਾਪੂ ਜੀ, ਮੁੰਬਈ ਤੋਂ ਹੀ ਮੇਰਾ ਇੱਕ ਦੋਸਤ ਬੈਂਕ ਮੈਨੇਜਰ ਹੈ। ਘਰ ਨੂੰ ਗਿਰਵੀ ਰੱਖ ਕੇ ਲੋਨ ਲੈਣ ਬਾਰੇ ਮੈਂ ਉਸ ਨਾਲ ਗੱਲ ਕੀਤੀ ਸੀ। ਉਸਨੇ ਕਿਹਾ ਕਿ ਉਹ ਜਲਦ ਹੀ ਜਲਦ ਇਹ ਕੰਮ ਕਰਵਾ ਦੇਵੇਗਾ। ਹੁਣ ਮੈਂ ਆ ਹੀ ਰਿਹਾ ਹਾਂ ਤਾਂ ਬੈਂਕ ਤੋਂ ਲੋਨ ਲੈਣ ਸੰਬੰਧੀ ਸਾਰੀਆਂ ਰਸਮਾਂ ਵੀ ਪੂਰੀ ਕਰਵਾ ਲੈਂਦੇ ਹਾਂ। ਤੁਸੀਂ ਘਰ ਦੇ ਕਾਗਜ਼ ਪਹਿਲਾਂ ਹੀ ਕੱਢ ਕੇ ਰੱਖ ਲੈਣਾ। ਮੈਂ ਚਾਹੁੰਦਾ ਹਾਂ ਕਿ ਬੈਂਕ ਦੀ ਕਾਗਜ਼ੀ ਕਾਰਵਾਈ ਮੇਰੇ ਸਾਹਮਣੇ ਹੋਵੇ ਤਾਂ ਜੋ ਤੁਹਾਡੀ ਪੈਸੇ ਨਾਲ ਸੰਬੰਧਿਤ ਸਾਰੀ ਦਿੱਕਤ ਦੂਰ ਹੋ ਜਾਵੇ ਤੇ ਨਾਲ ਹੀ ਮੇਰੀ ਪਰੇਸ਼ਾਨੀ ਵੀ। ਕਹਿੰਦੇ ਹੋਏ ਉਸਨੇ ਫੋਨ ਰੱਖ ਦਿੱਤਾ। ਪੁੱਤ ਦੀ ਗੱਲ ਸੁਣ ਕੇ ਦਵਿੰਦਰ ਦਾ ਵਿਸ਼ਵਾਸ ਦਮ ਤੋੜ ਚੁੱਕਿਆ ਸੀ। ਦਿਲ ਤੇ ਦਿਮਾਗ ਦਾ ਕੋਈ ਵੀ ਹਿੱਸਾ ਇਹ ਮੰਨਣ ਨੂੰ ਤਿਆਰ ਨਹੀਂ ਸੀ ਕਿ ਕੋਈ ਪੁੱਤ ਇੰਨਾ ਵੀ ਸਵਾਰਥੀ ਹੋ ਸਕਦਾ ਹੈ। ਉਸ ਦੀਆਂ ਅੱਖਾਂ ਲਾਲ ਸਨ। ਇਸ ਤਰ੍ਹਾਂ ਲੱਗਦਾ ਸੀ ਮੰਨੋ ਉਹਨਾਂ ਅੱਖਾਂ ਵਿੱਚੋਂ ਖੂਨ ਦੀਆਂ ਬੂੰਦਾਂ ਟਪਕਣ ਲੱਗ ਪੈਣਗੀਆਂ। ਪਰ ਕੁਝ ਹੀ ਦੇਰ 'ਚ ਉਹਨਾਂ ਨੇ ਖੁਦ ਨੂੰ ਸੰਭਾਲਦੇ ਹੋਏ ਆਪਣੀਆਂ ਅੱਖਾਂ ਵਿੱਚੋਂ ਹੰਝੂ ਪੂੰਝੇ ਤੇ ਫਿਰ ਤੋਂ ਚਿਹਰੇ ਤੇ ਮੁਸਕਰਾਹਟ ਦਾ ਮੁਖੌਟਾ ਪਾ ਕੇ ਸੁੱਖੀ ਦੇ ਕੋਲ ਗਏ ਤੇ ਬੋਲੇ, ਜਾਣਦੀ ਹੈ ਸੁੱਖੀ, ਤੇਰਾ ਪੁੱਤ ਆ ਰਿਹਾ ਹੈ ਇੰਡੀਆ। ਸੁਣਦੇ ਹੀ ਸੁੱਖੀ ਦੀਆਂ ਅੱਖਾਂ 'ਚ ਚਮਕ ਆ ਗਈ ਤੇ ਮੁਸਕਰਾਉਂਦੇ ਹੋਏ ਬੋਲੀ, ਕੀ ਤੁਸੀਂ ਸੱਚ ਕਹਿ ਰਹੇ ਹੋ? ਹਾਂ ਸੁੱਖੀ, ਝੂਠ ਬੋਲ ਕੇ ਮੈਨੂੰ ਕੀ ਮਿਲੇਗਾ? ਚੰਗਾ ਤਾਂ ਕਦੋਂ ਆ ਰਿਹਾ ਹੈ ਉਹ? ਬੱਚੇ ਵੀ ਆਉਣਗੇ ਨਾ ਉਸਦੇ ਨਾਲ? 4 ਦਿਨ ਬਾਅਦ ਹੀ ਇੱਥੇ ਪਹੁੰਚ ਜਾਵੇਗਾ, ਪਰ ਇਕੱਲਾ ਆਵੇਗਾ। ਦਰਅਸਲ ਉਸਦੀ ਮੁੰਬਈ ਵਿੱਚ ਇੱਕ ਮੀਟਿੰਗ ਹੈ, ਜਿਸ ਦੇ ਚੱਲਦੇ ਉਹ ਇੰਡੀਆ ਆ ਰਿਹਾ ਹੈ। ਉਹ ਮੀਟਿੰਗ ਖਤਮ ਕਰਨ ਤੋਂ ਬਾਅਦ ਕੁਝ ਸਮੇਂ ਲਈ ਸਾਨੂੰ ਮਿਲਣ ਵੀ ਆ ਜਾਵੇਗਾ। ਕੀ ਸਿਰਫ ਕੁਝ ਸਮੇਂ ਲਈ? ਸੁੱਖੀ ਦੀ ਮੁਸਕਰਾਹਟ ਇੱਕ ਪਲ ਵਿੱਚ ਨਿਰਾਸ਼ਾ ਵਿੱਚ ਬਦਲ ਗਈ। ਹਾਂ ਸੁੱਖੀ, ਕੀ ਕਰੀਏ, ਬਹੁਤ ਹੀ ਬਿਜ਼ੀ ਰਹਿੰਦਾ ਹੈ ਤੇਰਾ ਪੁੱਤ। ਚੰਗਾ, ਤੇਰੀ ਦਵਾਈ ਦਾ ਸਮਾਂ ਹੋ ਰਿਹਾ ਹੈ, ਮੈਂ ਖਵਾ ਦਿੰਦਾ। ਨਹੀਂ, ਦਵਾਈ ਮੈਂ ਖਾ ਲਵਾਂਗੀ, ਪਾਣੀ ਮੇਰੇ ਕੋਲ ਹੀ ਰੱਖਿਆ ਹੈ, ਸੁੱਖੀ ਨੇ ਕਿਹਾ। ਠੀਕ ਹੈ ਸੁੱਖੀ, ਦਵਾਈ ਖਾ ਕੇ ਸੋ ਜਾ, ਰਾਤ ਬਹੁਤ ਹੋ ਗਈ ਹੈ, ਜ਼ਿਆਦਾ ਦੇਰ ਤੱਕ ਜਾਗਣਾ ਤੇਰੇ ਲਈ ਚੰਗਾ ਨਹੀਂ ਹੈ, ਦਵਿੰਦਰ ਨੇ ਕਿਹਾ। ਪਰ ਸੁੱਖੀ ਦੀਆਂ ਅੱਖਾਂ ਵਿੱਚੋਂ ਨੀਂਦ ਦੂਰ ਜਾ ਚੁੱਕੀ ਸੀ। ਮਨ 'ਚ ਵਿਚਾਰਾਂ ਦੀ ਹਨੇਰੀ ਚੱਲ ਰਹੀ ਸੀ। 3-4 ਦਿਨ ਬਾਅਦ ਅਮਨਿੰਦਰ ਆਪਣੇ ਦੋਸਤ ਦੇ ਨਾਲ ਘਰ ਪਹੁੰਚਿਆ ਤਾਂ ਦੇਖਿਆ ਦਵਿੰਦਰ ਬਾਹਰ ਵਿਹੜੇ 'ਚ ਬੈਠਾ ਸੀ। ਉਸ ਨੂੰ ਦੇਖਦੇ ਹੀ ਉਸ ਦੇ ਚਿਹਰੇ ਤੇ ਖੁਸ਼ੀ ਛਾ ਗਈ। ਆ ਗਿਆ ਪੁੱਤ ਤੂੰ, ਤੇਰੀ ਮਾਂ ਤੇਰਾ ਕਦੋਂ ਤੋਂ ਇੰਤਜ਼ਾਰ ਕਰ ਰਹੀ ਹੈ, ਦਵਿੰਦਰ ਨੇ ਕਿਹਾ। ਪਰ ਅਮਨਿੰਦਰ ਨੇ ਉਸ ਦੀ ਗੱਲ ਦਾ ਕੋਈ ਜਵਾਬ ਨਾ ਦਿੰਦੇ ਹੋਏ ਰਸਮ ਨਿਭਾਉਂਦੇ ਹੋਏ ਆਪਣੇ ਪਿਓ ਦੇ ਪੈਰੀਂ ਹੱਥ ਲਾਏ ਤੇ ਬੋਲਿਆ, ਮੈਂ ਤੁਹਾਨੂੰ ਦੱਸਿਆ ਸੀ ਨਾ ਬਾਪੂ ਜੀ, ਇਹ ਰੋਹਿਤ ਹੈ ਮੇਰਾ ਦੋਸਤ, ਜੋ ਬੈਂਕ ਮੈਨੇਜਰ ਹੈ। ਤੁਸੀਂ ਮਕਾਨ ਦੇ ਕਾਗਜ਼ ਤਾਂ ਕੱਢ ਹੀ ਰੱਖੇ ਹੋਣਗੇ ਨਾ? ਹੁਣ ਜਲਦੀ ਦੇਣੇ ਅੰਦਰ ਚੱਲੋ ਤੇ ਕਾਗਜ਼ ਦਿਖਾਓ। ਬੜੀ ਮੁਸ਼ਕਲ ਨਾਲ ਮੈਂ ਸਮਾਂ ਕੱਢ ਕੇ ਆਇਆ ਹਾਂ, ਹੁਣ ਜਲਦੀ ਚੱਲੋ। ਪੁੱਤ, ਆਪਣੀ ਮਾਂ ਨੂੰ ਨਹੀਂ ਮਿਲੇਗਾ? ਦਵਿੰਦਰ ਨੇ ਕਿਹਾ, ਹਾਂ ਹਾਂ ਬਾਪੂ ਜੀ, ਉਹਨਾਂ ਨਾਲ ਵੀ ਮਿਲ ਲੈਂਦਾ ਹਾਂ। ਦਵਿੰਦਰ ਘਰ ਦੇ ਅੰਦਰ ਆਇਆ ਤਾਂ ਅਮਨਿੰਦਰ ਵੀ ਤੇਜ਼ ਕਦਮਾਂ ਨਾਲ ਚੱਲਦੇ ਹੋਏ ਉਹਨਾਂ ਦੇ ਪਿੱਛੇ ਆ ਗਿਆ। ਦੇਖ ਸੁੱਖੀ, ਤੇਰਾ ਪੁੱਤ ਆ ਗਿਆ ਤੈਨੂੰ ਮਿਲਣ। ਸੁੱਖੀ, ਦੇਖ ਤਾਂ ਕੌਣ ਆਇਆ ਹੈ। ਕਿੰਨੇ ਦਿਨਾਂ ਤੋਂ ਇੰਤਜ਼ਾਰ ਕਰ ਰਹੀ ਸੀ ਤੂੰ ਇਸ ਪਲ ਦਾ। ਤੇਰਾ ਪੁੱਤ ਤੇਰੇ ਸਾਹਮਣੇ ਖੜਾ ਹੈ। ਕਹਿੰਦੇ ਹੋਏ ਦਵਿੰਦਰ ਨੇ ਸੁੱਖੀ ਨੂੰ ਹਿਲਾਇਆ ਤੇ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਸੁੱਖੀ ਨੇ ਅੱਖਾਂ ਨਾ ਖੋਲ੍ਹੀਆਂ। ਮਾਂ, ਉੱਠੋ ਨਾ, ਉੱਠਦੇ ਕਿਉਂ ਨਹੀਂ? ਅਮਨਿੰਦਰ ਨੇ ਜ਼ੋਰ ਦੀ ਪੁਕਾਰਿਆ, ਪਰ ਉਸ ਦੀ ਆਵਾਜ਼ ਸੁਣ ਕੇ ਵੀ ਸੁੱਖੀ ਦੀ ਨੀਂਦ ਨਾ ਟੁੱਟੀ। ਜਲਦ ਹੀ ਦਵਿੰਦਰ ਨੂੰ ਅਹਿਸਾਸ ਹੋ ਗਿਆ ਕਿ ਪੁੱਤ ਨੂੰ ਦੇਖਣ ਦੇ ਲਈ ਪਲ-ਪਲ ਤਰਸਦੀ ਸੁੱਖੀ ਦੀਆਂ ਅੱਖਾਂ ਹਮੇਸ਼ਾ-ਹਮੇਸ਼ਾ ਲਈ ਬੰਦ ਹੋ ਚੁੱਕੀਆਂ ਹਨ। ਅਮਨਿੰਦਰ ਉੱਥੇ ਹੀ ਬੈਠ ਗਿਆ ਤੇ ਮਾਂ ਮਾਂ ਪੁਕਾਰਦੇ ਹੋਏ ਰੋਣ ਲੱਗਿਆ। ਇੱਧਰ ਦਵਿੰਦਰ ਨੇ ਦੁੱਖ ਦੀ ਤਾਂ ਕੋਈ ਸੀਮਾ ਹੀ ਨਹੀਂ ਸੀ। ਪਤਨੀ ਦੇ ਜਾਣ ਤੋਂ ਬਾਅਦ ਉਹ ਫੁੱਟ-ਫੁੱਟ ਕੇ ਰੋ ਰਹੇ ਸੀ। ਰਹਿ ਰਹਿ ਕੇ ਉਹਨਾਂ ਨੂੰ ਆਪਣੀਆਂ ਪੁਰਾਣੀਆਂ ਗੱਲਾਂ ਯਾਦ ਆ ਰਹੀਆਂ ਸਨ। ਕੁਝ ਦੇਰ ਬਾਅਦ ਆਂਢ ਗੁਆਂਢ ਦੇ ਲੋਕ ਵੀ ਆਉਣ ਲੱਗੇ। ਸੁੱਖੀ ਦੇ ਮ੍ਰਿਤ ਸਰੀਰ ਨੂੰ ਜ਼ਮੀਨ ਤੇ ਪਾ ਦਿੱਤਾ ਗਿਆ ਤਾਂ ਅਚਾਨਕ ਦਵਿੰਦਰ ਦੇ ਮਨ ਵਿੱਚ ਇੱਕ ਖਿਆਲ ਆਇਆ। ਉਹ ਜਲਦੀ ਦੇਣੇ ਉੱਠੇ ਤੇ ਕਮਰੇ ਵਿੱਚ ਜਾ ਕੇ ਸੁੱਖੀ ਦੇ ਬਿਸਤਰ ਤੇ ਕੁਝ ਭਾਲਣ ਲੱਗੇ, ਪਰ ਜਿਵੇਂ ਹੀ ਸਿਰਹਾਣਾ ਚੁੱਕ ਕੇ ਦੇਖਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਕਿਉਂਕਿ ਉੱਥੇ ਸੁੱਖੀ ਦੀ ਪਿਛਲੇ 4 ਦਿਨ ਦੀ ਦਵਾਈ ਪਈ ਸੀ। ਫਿਰ ਉਹਨਾਂ ਨੂੰ ਯਾਦ ਆਈ ਡਾਕਟਰ ਦੀ ਉਹ ਗੱਲ, ਜਦ ਡਾਕਟਰ ਨੇ ਕਿਹਾ ਸੀ, ਸੁੱਖੀ ਦੀ ਇੱਕ ਸਮੇਂ ਦੀ ਦਵਾਈ ਵੀ ਛੁੱਟਣੀ ਨਹੀਂ ਚਾਹੀਦੀ, ਨਹੀਂ ਤਾਂ ਕੁਝ ਵੀ ਹੋ ਸਕਦਾ ਹੈ। ਫਿਰ ਮਨ ਹੀ ਮਨ ਬੋਲੇ, ਅਮਨਿੰਦਰ ਦੇ ਆਉਣ ਦੀ ਖਬਰ ਸੁਣਨ ਤੋਂ ਬਾਅਦ ਜਦ ਵੀ ਮੈਂ ਉਸ ਨੂੰ ਦਵਾਈ ਦੇਣ ਲੱਗਦਾ ਸੀ ਤਾਂ ਕਹਿੰਦੀ ਸੀ ਮੈਂ ਦਵਾਈ ਖਾ ਚੁੱਕੀ ਹਾਂ, ਪਰ ਸਾਰੀ ਦਵਾਈ ਤਾਂ ਉਵੇਂ ਦੀ ਉਵੇਂ ਪਈ ਸੀ। ਇਸ ਦਾ ਮਤਲਬ 4 ਦਿਨ ਤੋਂ ਸੁੱਖੀ ਨੇ ਕੋਈ ਦਵਾਈ ਨਹੀਂ ਲਈ ਸੀ। ਸੋਚ ਕੇ ਦਵਿੰਦਰ ਦਾ ਦਿਮਾਗ ਚਕਰਾਉਣ ਲੱਗਿਆ। ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗਿਆ। ਦਵਾਈ ਦੇ ਨੇੜੇ ਹੀ ਇੱਕ ਕਾਗਜ਼ ਰੱਖਿਆ ਹੋਇਆ ਸੀ। ਬੜੀ ਬੇਚੈਨੀ ਨਾਲ ਦਵਿੰਦਰ ਨੇ ਉਹ ਕਾਗਜ਼ ਚੁੱਕਿਆ, ਜਿਸ ਤੇ ਸੁੱਖੀ ਨੇ ਲਿਖਿਆ ਸੀ, ਮੈਨੂੰ ਪਤਾ ਹੈ ਜਿਸ ਸਮੇਂ ਤੁਸੀਂ ਇਹ ਖਤ ਪੜ੍ਹ ਰਹੇ ਹੋਵੋਗੇ, ਉਸ ਸਮੇਂ ਮੈਂ ਇਸ ਦੁਨੀਆ ਨੂੰ ਛੱਡ ਚੁੱਕੀ ਹੋਵਾਂਗੀ। ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਣਾ। ਤੁਹਾਡਾ ਦਿੱਤਾ ਹੋਇਆ ਉਹ ਵਚਨ ਤੋੜ ਕੇ ਮੈਂ ਹਮੇਸ਼ਾ ਹਮੇਸ਼ਾ ਲਈ ਤੁਹਾਡੇ ਤੋਂ ਦੂਰ ਜਾ ਰਹੀ ਹਾਂ, ਪਰ ਮੇਰੀ ਵੀ ਮਜਬੂਰੀ ਸੀ।
ਸਿਰਫ ਕੁਝ ਘੰਟੇ ਦੇ ਲਈ ਹੀ ਤਾਂ ਸਾਡਾ ਅਮਨਿੰਦਰ ਪੁੱਤ ਸਾਡੇ ਕੋਲ ਆ ਰਿਹਾ ਸੀ। ਆਪਣੀ ਅੰਤਿਮ ਇੱਛਾ ਪੂਰੀ ਕਰਨ ਦਾ ਇਸ ਤੋਂ ਇਲਾਵਾ ਮੇਰੇ ਕੋਲ ਕੋਈ ਹੋਰ ਰਸਤਾ ਨਹੀਂ ਸੀ। ਖਤ ਪੜ੍ਹਦੇ ਹੀ ਦਵਿੰਦਰ ਦੇ ਮਨ ਵਿੱਚ ਭੁਚਾਲ ਜਿਹਾ ਆ ਗਿਆ। ਸਾਰਾ ਜਿਸਮ ਥਰ-ਥਰ ਕੰਬਣ ਲੱਗਿਆ ਤੇ ਉਹ ਜ਼ਮੀਨ ਤੇ ਬੈਠ ਗਏ। ਅਮਨਿੰਦਰ ਨੇ ਪਿਓ ਦੇ ਹੱਥੋਂ ਉਹ ਖਤ ਲਿਆ ਤੇ ਪੜ੍ਹਦੇ ਹੀ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਫੁੱਟ ਪਏ। ਫਿਰ ਦਵਿੰਦਰ ਦੇ ਮੋਢੇ ਤੇ ਹੱਥ ਰੱਖਦੇ ਹੋਏ ਕੰਬਦੀ ਹੋਈ ਆਵਾਜ਼ ਵਿੱਚ ਬੋਲਿਆ, ਬਾਪੂ ਜੀ, ਸੰਭਾਲੋ ਆਪਣੇ ਆਪ ਨੂੰ। ਪਰ ਜਿਵੇਂ ਹੀ ਅਮਨਿੰਦਰ ਨੇ ਆਪਣੇ ਪਿਓ ਨੂੰ ਹੱਥ ਲਾਇਆ, ਉਸੇ ਸਮੇਂ ਉਹਨਾਂ ਦੀ ਗਰਦਨ ਵੀ ਡਿੱਗ ਪਈ। ਉਹ ਨਿਸ਼ਪ੍ਰਾਣ ਹੋ ਚੁੱਕੇ ਸੀ ਤੇ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਸੀ ਆਪਣੀ ਸੁੱਖੀ ਦੇ ਕੋਲ ਅੱਠਵਾਂ ਵਚਨ ਨਿਭਾਉਣ ਦੇ ਲਈ। ਦੋਸਤੋ, ਤੁਹਾਨੂੰ ਅੱਜ ਦੀ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਤੇ ਜੇਕਰ ਕਹਾਣੀ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।